ਅਰੇਂਜ ਮੈਰਿਜ ਸੀ ਜਾਂ ਲਵ ਮੈਰਿਜ ਸੀ?
ਨਹੀਂ, ਅਰੇਂਜ ਮੈਰਿਜ ਹੀ ਸੀ ਮੈਡਮ।
ਅੱਛਾ।
ਹਾਂਜੀ। ਇਹ ਦੇਖਣ ਵਾਲੀ ਤਾਂ ਕੋਈ ਗੱਲ ਨਹੀਂ ਸੀ, ਇਹਨਾਂ ਨੇ ਵੀ ਮੈਨੂੰ ਪਹਿਲਾਂ ਦੇਖਿਆ ਸੀ ਅਤੇ ਮੈਂ ਵੀ ਇਹਨਾਂ ਨੂੰ ਇੱਥੇ ਆਉਂਦੇ ਜਾਂਦੇ ਪਿੰਡ ਜਦੋਂ ਆਉਂਦੇ ਸੀ ਦੇਖ ਲਈਦਾ ਸੀ।
ਹੂੰ।
ਐਕਚੁਅਲੀ ਅਸੀਂ ਨੌਵੀਂ ਦਸਵੀਂ 'ਚ ਦੋਨੇ ਪੜ੍ਹੇ ਵੀ ਇਕੱਠੇ ਹਾਂ।
ਅੱਛਾ, ਇਹ ਹੁਣ ਤੁਸੀਂ ਹੌਲੀ ਹੌਲੀ ਹੁਣ ਦੱਸਣਾ ਮੈਨੂੰ।
ਹਾਂਜੀ, ਮੈਨੂੰ ਪਰ ਇਹਨਾਂ ਨੂੰ ਪਤਾ ਨਹੀਂ ਸੀਗਾ ਵੀ ਅਸੀਂ ਇਕੱਠੇ ਪੜ੍ਹੇ ਹਾਂ।
ਬਹੁਤ ਸਾਰੇ ਜੋੜਿਆਂ ਦੇ ਵਿੱਚ ਇਹ ਸੁਣਿਆ ਕਿ ਨਹੀਂ, ਦੋ ਮੀਆਂ ਬੀਵੀ ਦਾ ਪ੍ਰੋਫੈਸ਼ਨ ਇੱਕ ਨਹੀਂ ਹੋਣਾ ਚਾਹੀਦਾ, ਪਰ ਤੁਹਾਡਾ ਪ੍ਰੋਫੈਸ਼ਨ ਇੱਕ ਆ, ਤੁਸੀਂ ਇੱਕੋ ਸੰਸਥਾ 'ਚ ਇਕੱਠੇ ਜਾਂਦੇ ਹੋ, ਇਕੱਠੇ ਆਉਂਦੇ ਹੋ। ਤੁਹਾਨੂੰ ਕਿੱਦਾਂ ਦਾ ਲੱਗਾ ਇਹ 20-21 ਸਾਲਾਂ ਦੇ ਵਿੱਚ? ਅੱਜ ਵੀ ਲੋਕ ਜਿਹੜੇ ਨੇ, ਬਹੁਤ ਸਾਰੇ ਲੋਕ ਨੇ ਪੁੱਤਰ ਦੀ ਆਸ ਰੱਖ ਕੇ ਬੈਠੇ ਨੇ ਸਾਡੇ ਘਰਾਂ 'ਚ, ਜਿਹਨਾਂ ਦੋ ਬੇਟੀਆਂ ਹੋ ਜਾਂਦੀਆਂ, ਤਿੰਨ ਬੇਟੀਆਂ ਹੁੰਦੀਆਂ, ਵੀ ਨਹੀਂ ਬੇਟਾ ਹੋਵੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਰੌਣਕ ਪੰਜਾਬ ਦੀ ਟੀਵੀ ਤੇ Udeek Media Group ਦੇ ਨਾਲ ਜੁੜੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸ਼ੀਤਲ ਠਾਕੁਰ, ਪ੍ਰੋਗਰਾਮ ਤੇਰੀ ਮੇਰੀ ਇੱਕ ਜਿੰਦੜੀ। ਜੀ ਹਾਂ, ਜਦੋਂ ਵੀ ਅਸੀਂ ਇਸ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ ਜਾਂ ਇਸ ਪ੍ਰੋਗਰਾਮ ਦੇ ਲਈ ਕੋਈ ਨਵੀਂ ਜੋੜੀ ਲੱਭ ਕੇ ਲਿਆਉਂਦੇ ਹਾਂ ਤਾਂ ਮੇਰੇ ਚਿਹਰੇ ਤੇ ਮੁਸਕਰਾਹਟ ਤਾਂ ਹੁੰਦੀ ਹੈ ਤੇ ਮੈਨੂੰ ਇਹ ਵੀ ਉਮੀਦ ਹੈ ਕਿ ਦੇਖਣ ਵਾਲਿਆਂ ਦੇ ਚਿਹਰੇ ਤੇ ਵੀ ਮੁਸਕਰਾਹਟ ਜ਼ਰੂਰ ਹੋਏਗੀ, ਕਿਉਂਕਿ ਜਿੰਨਾ ਜ਼ਿੰਦਗੀ ਨੂੰ ਜੀਣ ਦਾ ਤਜਰਬਾ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਸਾਂਝਾ ਕਰਦੇ ਹਾਂ ਤੁਹਾਡੇ ਨਾਲ, ਜਿੰਨਾ ਜ਼ਿੰਦਗੀ ਨੂੰ ਇੱਕ ਪੋਜ਼ਿਟਿਵ ਤਰੀਕੇ ਨਾਲ ਵੇਖਣ ਦੀ ਕੋਸ਼ਿਸ਼ ਇਸ ਪ੍ਰੋਗਰਾਮ 'ਚ ਕੀਤੀ ਜਾਂਦੀ ਹੈ, ਮੈਨੂੰ ਨਹੀਂ ਲੱਗਦਾ ਕਿ ਕਿਸੇ ਹੋਰ ਪ੍ਰੋਗਰਾਮ ਦੇ ਵਿੱਚ ਅਸੀਂ ਇਸ ਤਰ੍ਹਾਂ ਦੀ ਜਿਹੜੀ ਗੱਲਬਾਤ ਹੈ ਤੁਹਾਡੇ ਨਾਲ ਕਰ ਪਾਉਂਦੇ ਹਾਂ। ਗੱਲ ਹੁੰਦੀ ਹੈ ਇਸ ਪ੍ਰੋਗਰਾਮ ਦੇ ਵਿੱਚ ਰਿਸ਼ਤਿਆਂ ਦੀ, ਖਾਸ ਕਰਕੇ ਜੋੜੀਆਂ ਦੀ। ਜੋੜੀਆਂ ਜਿਹੜੀਆਂ ਕਿ ਕਿਹਾ ਜਾਂਦਾ ਹੈ ਕਿ ਅਰਸ਼ਾਂ ਤੋਂ ਬਣ ਕੇ ਆਉਂਦੀਆਂ ਨੇ। ਸਾਨੂੰ ਨਹੀਂ ਪਤਾ ਕਿ ਸੱਚ ਵਿੱਚ ਇਹਨਾਂ ਜੋੜੀਆਂ ਨੂੰ ਪਰਮਾਤਮਾ ਘੜਦਾ ਹੈ ਜਾਂ ਇਨਸਾਨ, ਪਰ ਹਾਂ, ਇਹ ਜੋੜੀਆਂ ਮੈਨੂੰ ਇੰਝ ਜ਼ਰੂਰ ਲੱਗਦਾ ਹੈ ਕਿ ਜੇਕਰ ਜ਼ਿੰਦਗੀ ਨੂੰ ਖੂਬਸੂਰਤ ਬਣਾਉਣਾ ਹੈ ਤਾਂ ਉਹਦੇ ਲਈ ਆਪਣੀ ਮਿਹਨਤ ਜਿਹੜੀ ਹੈ ਉਹ ਜ਼ਿਆਦਾ ਜ਼ਰੂਰੀ ਹੁੰਦੀ ਹੈ। ਸੋ ਇਹ ਜੋੜੀਆਂ ਅਸੀਂ ਉਹ ਜੋੜੀਆਂ ਚੁਣਦੇ ਹਾਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਨੂੰ ਰਲ ਮਿਲ ਕੇ ਖੂਬਸੂਰਤ ਬਣਾਇਆ ਹੁੰਦਾ। ਸੋ ਅੱਜ ਜਿਸ ਜੋੜੀ ਦੇ ਨਾਲ ਅਸੀਂ ਮੁਲਾਕਾਤ ਕਰਨ ਜਾ ਰਹੇ ਹਾਂ, ਭਾਜੀ ਦਾ ਨਾਮ ਆ ਅਪਿੰਦਰ ਸਿੰਘ ਤੇ ਉਹਨਾਂ ਦੀ ਪਤਨੀ ਦਾ ਨਾਮ ਆ ਕੁਲਜੀਤ ਕੌਰ। ਇਸ ਜੋੜੀ ਦੀ ਖਾਸੀਅਤ ਇਹ ਹੈ ਕਿ ਦੋਵੇਂ ਹੀ ਅਧਿਆਪਕ ਨੇ ਤੇ ਇੱਕ ਖਾਸ ਗੱਲ ਜਿਹੜੀ ਮੈਨੂੰ ਇਹਨਾਂ ਦੇ ਵਿੱਚ ਸੁਣ ਕੇ ਵੀ ਚੰਗੀ ਲੱਗੀ ਕਿ ਇੱਕੋ ਹੀ ਸਕੂਲ ਦੇ ਵਿੱਚ ਅਧਿਆਪਕ ਨੇ। ਵਿਆਹ ਨੂੰ ਤਕਰੀਬਨ 20 ਤੋਂ 21 ਵਰਿਆਂ ਦਾ ਸਮਾਂ ਬੀਤ ਚੁੱਕਿਆ ਹੈ। ਦੋ ਬੇਟੀਆਂ ਨੇ ਬਹੁਤ ਹੀ ਪਿਆਰੀਆਂ ਇਹਨਾਂ ਦੀਆਂ। ਸੋ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ, ਜਾਣਦੇ ਹਾਂ ਕਿ ਜੇਕਰ ਮੀਆਂ ਬੀਵੀ, ਪਤੀ ਪਤਨੀ ਇੱਕੋ ਹੀ ਮਹਿਕਮੇ 'ਚ ਹੋਣ, ਇੱਕੋ ਹੀ ਸੰਸਥਾ ਦੇ ਵਿੱਚ ਹੋਣ, ਤਾਂ ਫਿਰ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਕਿਵੇਂ ਬਤੀਤ ਹੁੰਦੀ ਹੈ ਤੇ ਇਹਨਾਂ ਦੀ ਸ਼ੁਰੂਆਤ ਕਿੱਥੋਂ ਹੋਈ ਸੀ।
ਸਵਾਗਤ ਹੈ ਜੀ ਤੁਹਾਡਾ ਪ੍ਰੋਗਰਾਮ 'ਚ।
ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਹੁਤ ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਜ਼ਿੰਦਗੀ ਵਧੀਆ ਚੱਲ ਰਹੀ ਹੈ?
ਬਹੁਤ ਵਧੀਆ ਜੀ, ਮਜ਼ੇ ਦਾ।
ਮਜ਼ੇ ਨਾਲ ਜੀ।
ਹਾਂ, ਜਿਵੇਂ ਮੈਂ ਦਰਸ਼ਕਾਂ ਨੂੰ ਦੱਸਿਆ ਕਿ ਤੁਸੀਂ ਇੱਕੋ ਮਹਿਕਮੇ ਦੇ ਵਿੱਚ ਹੋ, ਸ਼ੁਰੂਆਤ ਕਿਵੇਂ ਹੋਈ ਸੀਗੀ ਤੁਹਾਡੀ?
ਹਾਂਜੀ। ਹਾਂਜੀ।
ਮਤਲਬ ਅਰੇਂਜ ਮੈਰਿਜ ਸੀ ਜਾਂ ਲਵ ਮੈਰਿਜ ਸੀ?
ਨਹੀਂ, ਅਰੇਂਜ ਮੈਰਿਜ ਹੀ ਸੀ ਮੈਡਮ।
ਅੱਛਾ।
ਹਾਂਜੀ। ਅਤੇ ਇਹ ਸਾਡੇ ਪਿੰਡ ਹੀ ਇੱਥੇ ਸਕੂਲ ਦੇ ਵਿੱਚ ਫਸਟ ਅਪੁਆਇੰਟਮੈਂਟ ਜਦੋਂ ਹੋਈ ਇਹਨਾਂ ਦੀ ਨੌਕਰੀ ਮਿਲਣ ਤੋਂ ਬਾਅਦ, ਇੱਥੇ ਪਿੰਡ ਹੀ ਸਕੂਲ ਪ੍ਰਾਇਮਰੀ ਸਕੂਲ 'ਚ ਪੜ੍ਹਾਉਂਦੇ ਸੀ।
ਹੂੰ।
ਅਤੇ ਇੱਥੇ ਇਹਨਾਂ ਦੇ ਨਾਲ ਜਿਹੜੇ ਟੀਚਰ ਸਾਹਿਬਾਨ ਸੀਗੇ, ਉਹ ਸਾਡੇ ਨੌਨ ਸੀਗੇ, ਜਾਣੂ ਸੀਗੇ ਚੰਗੀ ਤਰ੍ਹਾਂ।
ਹੂੰ।
ਉਹਨਾਂ ਨੇ ਅਤੇ ਮੇਰੇ ਫਾਦਰ ਸਾਹਿਬ ਨੇ ਦੋਵਾਂ ਨੇ ਰਲ ਕੇ ਸਾਡੀ ਰਿਸ਼ਤੇ ਦੀ ਜਿਹੜੀ ਆ ਗੱਲ ਚਲਾਈ।
ਗੱਲ ਚਲਾਈ। ਹੂੰ।
ਅਤੇ 2004 ਦੇ ਵਿੱਚ ਜਿਹੜੀ ਸਾਡੀ ਮੈਰਿਜ ਹੋਈ ਦੋਵਾਂ ਦੀ, 15 ਨਵੰਬਰ 2004 ਨੂੰ।
ਹੂੰ। ਹੂੰ।
ਇਸ ਤਰੀਕੇ ਦੇ ਨਾਲ ਮਤਲਬ
ਅਰੇਂਜ ਮੈਰਿਜ ਹੀ ਹੋਈ ਸੀ।
ਹਾਂਜੀ,
ਅਰੇਂਜ ਮੈਰਿਜ। ਹਾਂਜੀ, ਅਰੇਂਜ
ਹਾਂ।
ਅਰੇਂਜ ਮੈਰਿਜ ਬਿਲਕੁਲ
ਭੈਣ
ਮੈਰਿਜ ਬਿਲਕੁਲ।
ਜੀ।
ਜੀ, ਤੁਹਾਡਾ ਪਿੰਡ ਕਿਹੜਾ?
ਜੀ, ਮੇਰਾ ਪਿੰਡ ਜਾਂਗਲਾ।
ਇਹ ਕਿੱਧਰ ਪੈਂਦਾ?
ਬਿਲਕੁਲ ਇੱਥੋਂ ਆਪਾਂ 4 4.5 ਕਿਲੋਮੀਟਰ ਹੀ ਹੈਗਾ ਵਾ ਜੀ ਮੇਰਾ ਪਿੰਡ।
ਮਤਲਬ ਸਹੁਰਿਆਂ ਦਾ ਪਿੰਡ ਤੇ ਪੇਕਿਆਂ ਦਾ ਪਿੰਡ ਲੱਗ ਸੀਗਾ।
ਹਾਂਜੀ, ਬਿਲਕੁਲ ਜੀ, ਨੇੜੇ ਨੇੜੇ ਆ ਜੀ।
ਹਾਂ।
ਬਹੁਤ ਵਧੀਆ। ਇੱਥੋਂ ਜਾਓ ਉੱਥੇ ਚਲੇ ਜਾਓ, ਝੱਟ ਇੱਥੇ ਆ ਜਾਓ।
ਹਾਂ।
ਉਹ ਕਹਿੰਦੇ ਹੁੰਦੇ ਨਾ ਕਿ ਨੇੜੇ ਦਾ ਸਾਗ ਸਰਾਣੇ ਦੀ ਬਾਂਹ। ਮੈਨੂੰ ਤੇ ਮਤਲਬ ਇੱਥੇ ਵੀ ਉੱਦਾਂ ਦਾ ਲੱਗਾ ਤੇ ਉੱਥੇ ਵੀ ਉੱਦਾਂ ਦਾ ਹੀ ਲੱਗਦਾ ਸੀਗਾ।
ਹਾਂ, ਫਰਕ ਹੀ ਕੋਈ ਨਹੀਂ ਲੱਗਾ।
ਹਾਂਜੀ ਹਾਂਜੀ।
ਹਾਂਜੀ, ਫਰਕ ਕੋਈ ਨਹੀਂ ਲੱਗਾ। ਹਾਂਜੀ।
ਠੀਕ ਹੈ ਜੀ। ਫਿਰ ਜਦੋਂ ਤੁਹਾਡੇ ਰਿਸ਼ਤੇ ਦੀ ਗੱਲ ਚਲਾਈ, ਕਿਹਨਾਂ ਨੇ ਸੀਗੀ?
ਐਕਚੁਅਲੀ ਜੀ ਮੇਰੇ ਫਾਦਰ ਸਾਹਿਬ ਦਾ ਸ਼ੁਰੂ ਤੋਂ ਰੁਝਾਨ ਆ ਨਾ ਸਕੂਲਾਂ ਵੱਲ, ਇਹਨਾਂ ਦਾ ਬਹੁਤ ਧਿਆਨ ਰਿਹਾ।
ਹੂੰ।
ਸਕੂਲਾਂ ਦੀ ਸਾਫ਼ ਸਫਾਈ, ਮੇਨਟੇਨੈਂਸ, ਇਸ ਤਰ੍ਹਾਂ ਦੀ ਉਹ ਸੋਸ਼ਲ ਵਰਕ ਕਰਦੇ ਰਹਿੰਦੇ ਆ।
ਹਾਂਜੀ।
ਹੁਣ ਵੀ ਇੱਥੇ ਸਕੂਲ ਬੰਦ ਹੋ ਚੁੱਕਾ ਸਾਡੇ ਪਿੰਡ ਵਾਲਾ, ਪਰ ਉਹਦੀ ਸਾਰੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਇਹਨਾਂ ਦੀ ਆ।
ਹੂੰ ਹੂੰ।
ਇਹਨਾਂ ਦਾ ਅਕਸਰ ਸਕੂਲ ਆਉਣਾ ਜਾਣਾ ਲੱਗਾ ਰਹਿੰਦਾ ਹੁੰਦਾ ਸੀ।
ਹੂੰ।
ਟੀਚਰਾਂ ਨੇ ਵੀ ਕੋਈ ਕੰਮ ਹੋਣਾ ਤਾਂ ਇਹਨਾਂ ਨੂੰ ਬੁਲਾਉਣਾ ਵੀ ਤੁਸੀਂ ਆਓ 10 ਮਿੰਟ।
ਹੂੰ।
ਅਤੇ ਇੱਥੇ ਆਉਣ ਜਾਣ ਨਾਲ ਹੀ ਇਹਨਾਂ ਦੇ ਨਾਲ ਇਹਨਾਂ ਨੂੰ ਦੇਖਿਆ ਜਾਂ ਜੋ ਵੀ ਆ, ਉਹਨਾਂ ਦੇ ਮਨ 'ਚ ਇੱਛਾ ਜਾਗੀ ਹੋਊ ਵੀ ਮੇਰੇ ਵੀ ਬੇਟੇ ਦਾ ਟੀਚਰ ਆ, ਰਿਸ਼ਤਾ ਕਰਨਾ
ਮਿਰਚਾਂ ਚੰਗੀ ਹੋਏਗੀ।
ਹੂੰ।
ਆਪਾਂ। ਅਤੇ ਜਿਹੜੇ ਉਹ ਇਹਨਾਂ ਦੇ ਨਾਲ ਹੈਡ ਟੀਚਰ ਸੀਗੇ, ਉਹ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਉਹ ਸਾਡੇ ਪਰਿਵਾਰ ਦੇ ਨਾਲ ਉਹਨਾਂ ਦੇ ਪੁਰਾਣੇ ਸੰਬੰਧ ਸੀਗੇ। ਉਹਨਾਂ ਨਾਲ ਗੱਲਬਾਤ ਤੋਰੀ ਅਤੇ ਉਹੀ ਸਾਡੇ ਵਿਚੋਲੇ ਬਣੇ ਜੀ ਮੁੜ ਕੇ।
ਹੂੰ।
ਟੀਚਰ ਸੀ ਜਿਹੜੇ ਇਹਨਾਂ ਦੇ ਨਾਲ ਹੈਡ ਟੀਚਰ, ਇਸ ਵੇਲੇ ਦੁਨੀਆ 'ਤੇ ਹੈ ਨਹੀਂ ਗੇ ਉਹ। ਅਤੇ ਉਹ ਇਸ ਤਰ੍ਹਾਂ ਮਤਲਬ ਸਾਡੇ ਫਾਦਰ ਸਾਹਿਬ ਦੇ ਐਫਰਟ ਨਾਲ ਅਸੀਂ ਕਹਿ ਸਕਦੇ ਹਾਂ ਅਤੇ ਉਹਨਾਂ ਦੇ ਐਫਰਟ ਦੇ ਨਾਲ ਸਾਡੇ ਜਿਹੜੇ ਆ ਰਿਸ਼ਤਾ ਇਹ ਜੁੜਿਆ ਦੋਵਾਂ ਦਾ।
ਹੂੰ। ਹੋਇਆ, ਮਤਲਬ ਦੂਸਰਿਆਂ ਨੇ ਹੀ ਇਹ ਜਿਹੜਾ ਫੈਸਲਾ ਲਿਆ ਸੀਗਾ।
ਹਾਂਜੀ।
ਹਾਂਜੀ, ਬਿਲਕੁਲ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਫਿਰ ਜਦੋਂ ਤੁਹਾਨੂੰ ਦਿਖਾਇਆ ਗਿਆ ਸੀਗਾ ਲੜਕੀ ਦੇ ਬਾਰੇ?
ਮੈਡਮ, ਦਿਖਾਉਣ ਵਾਲੀ ਗੱਲ ਇਹ ਸੀ ਵੀ ਇੱਕੋ ਪ੍ਰੋਫੈਸ਼ਨ, ਇਹ ਵੀ ਜੋਬ 'ਚ ਆ ਚੁੱਕੇ ਸੀ, ਮੈਂ ਵੀ।
ਹਾਂ।
ਅਤੇ ਜਦੋਂ ਆਪਾਂ ਜੋਬ 'ਚ ਆਈਦਾ ਕਿਤੇ ਨਾ ਕਿਤੇ ਤਾਂ ਆਪਾਂ ਮਿਲ ਹੀ ਲਈਦਾ, ਦੇਖ ਹੀ ਲਈਦਾ ਇੱਕ ਦੂਜੇ ਨੂੰ।
ਹਾਂ। ਹੂੰ।
ਕਿਤੇ ਕੋਈ ਸੈਮੀਨਾਰ ਵਗੈਰਾ ਹੋ ਗਿਆ, ਕੋਈ ਮੀਟਿੰਗ ਹੋ ਗਈ।
ਹੂੰ।
ਇਹ ਦੇਖਣ ਵਾਲੀ ਤਾਂ ਕੋਈ ਗੱਲ ਨਹੀਂ ਸੀ। ਇਹਨਾਂ ਨੇ ਵੀ ਮੈਨੂੰ ਪਹਿਲਾਂ ਦੇਖਿਆ ਸੀ ਅਤੇ ਮੈਂ ਵੀ ਇਹਨਾਂ ਨੂੰ ਇੱਥੇ ਆਉਂਦੇ ਜਾਂਦੇ ਪਿੰਡ ਜਦੋਂ ਆਉਂਦੇ ਸੀ ਦੇਖ ਲਈਦਾ ਸੀ।
ਹੂੰ।
ਮਤਲਬ ਇਸ ਤਰ੍ਹਾਂ ਦੀ ਕੋਈ ਉਹ ਜਿਸ ਤਰ੍ਹਾਂ ਹੁੰਦਾ ਨਾ ਇੱਕ ਪਿੰਡਾਂ ਦੇ ਵਿੱਚ ਮੁੰਡਾ ਦਿਖਾਉਣ ਵਾਲੀ ਗੱਲ ਜਾਂ ਕੁੜੀ ਦਿਖਾਉਣ ਵਾਲੀ ਗੱਲ, ਇਸ ਤਰ੍ਹਾਂ ਦੀ <laughs> ਕੋਈ ਗੱਲ ਨਹੀਂ ਹੋਈ।
ਹੂੰ। ਨਹੀਂ ਹੋਈ ਸੀ।
ਹਾਂਜੀ।
ਹਾਂਜੀ।
ਮਤਲਬ ਜਿਵੇਂ ਤੁਹਾਨੂੰ ਪਤਾ ਲੱਗਾ, ਤੁਹਾਨੂੰ ਐਂ ਲੱਗਿਆ ਕਿ ਠੀਕ ਆ, ਉਹਨਾਂ ਨੂੰ ਤਾਂ ਮੈਂ ਦੇਖਿਆ ਹੀ ਹੋਇਆ ਆ।
ਐਕਚੁਅਲੀ ਮੈਡਮ, ਐਕਚੁਅਲੀ ਅਸੀਂ ਨੌਵੀਂ ਦਸਵੀਂ 'ਚ ਦੋਨੇ ਪੜ੍ਹੇ ਵੀ ਇਕੱਠੇ ਹਾਂ।
ਅੱਛਾ, ਇਹ ਹੁਣ ਤੁਸੀਂ ਹੌਲੀ ਹੌਲੀ ਹੁਣ ਦੱਸਣਾ ਮੈਨੂੰ।
ਹਾਂਜੀ, ਮੈਨੂੰ ਪਰ ਇਹਨਾਂ ਨੂੰ ਪਤਾ ਨਹੀਂ ਸੀਗਾ ਵੀ ਅਸੀਂ ਇਕੱਠੇ ਪੜ੍ਹੇ ਹਾਂ।
ਹਾਂ। ਅੱਛਾ।
ਰਿਸ਼ਤੇ ਤੋਂ ਬਾਅਦ ਹੀ ਸਾਨੂੰ ਇਹ ਗੱਲਾਂ ਪਤਾ ਲੱਗਦੀਆਂ ਵੀ ਅਸੀਂ ਇਕੱਠੇ ਪੜ੍ਹੇ ਹਾਂ। ਇਹਨਾਂ ਦਾ ਸੈਕਸ਼ਨ ਹੋਰ ਸੀ, ਸਕੂਲ ਕਾਫੀ ਵੱਡਾ ਹੁੰਦਾ ਸੀ, government senior secondary school Tibba.
ਹੂੰ ਹੂੰ
ਮੈਂ ਉੱਥੋਂ 10th ਤੱਕ ਦੀ ਜਿਹੜੀ ਆ ਵਿੱਦਿਆ ਹਾਸਲ ਕੀਤੀ ਆ ਅਤੇ ਇਹਨਾਂ ਦਾ ਸੈਕਸ਼ਨ ਜਿਹੜਾ ਉਹ ਏ ਸੀ ਅਤੇ ਮੇਰਾ ਸੈਕਸ਼ਨ ਬੀ ਸੀ।
ਹੂੰ ਹੂੰ। ਅੱਛਾ।
ਅਤੇ ਮੈਨੂੰ ਤਾਂ ਮਾੜੀ ਥੋੜ੍ਹੀ ਜਿਹੀ ਜਾਣਕਾਰੀ ਹੈ ਸੀ ਵੀ ਇਹ ਸੈਕਸ਼ਨ 'ਚ ਇਹਨਾਂ ਨੂੰ ਬਿਲਕੁਲ ਪਤਾ ਨਹੀਂ ਸੀ।
ਹੂੰ ਹੂੰ
ਸਾਨੂੰ ਮੈਰਿਜ ਤੋਂ ਬਾਅਦ ਹੀ ਇਹ ਗੱਲਾਂ ਮਤਲਬ ਸਾਹਮਣੇ ਆਈਆਂ ਵੀ ਅਸੀਂ 2 ਸਾਲ ਪੜ੍ਹੇ ਵੀ ਇਕੱਠੇ ਹਾਂ।
ਹੂੰ। ਇਕੱਠੇ
ਹਾਂਜੀ।
ਐਕਚੁਅਲੀ ਮੈਮ ਪਤਾ ਕੀ ਆ, ਆਪਣੇ ਪਰਿਵਾਰਾਂ 'ਚ ਹੁਣ ਤਾਂ ਮਾਹੌਲ ਥੋੜ੍ਹਾ ਚੇਂਜ ਹੋ ਗਿਆ, ਪਰ ਪਹਿਲਾਂ ਇਹ ਹੁੰਦਾ ਸੀ, ਖਾਸ ਕਰਕੇ ਸਾਡੇ ਪਰਿਵਾਰਾਂ 'ਚ, ਵੀ ਬੱਚਿਆਂ ਦੀ ਅਰੇਂਜ ਮੈਰਿਜ ਹੋਣੀ ਚਾਹੀਦੀ ਆ।
ਹੂੰ
ਅਸੀਂ ਵੀ ਉਸ ਮਤਲਬ ਚੀਜ਼ ਆਪਣੇ ਦਿਮਾਗ ਵਿੱਚ ਹਮੇਸ਼ਾ ਰੱਖੀ, ਕਦੀ ਇੱਧਰ ਉੱਧਰ ਜਾਂ ਇੱਧਰ ਉੱਧਰ ਕੋਈ ਇੱਦਾਂ ਦੀ ਗੱਲ ਨਹੀਂ।
ਹੂੰ ਹੂੰ
ਜੋ ਪੇਰੈਂਟਸ ਨੇ ਕਹਿ ਤਾ ਬਸ ਸਹੀ ਆ, ਠੀਕ ਆ ਜੀ।
ਹੂੰ ਹੂੰ। ਤੁਹਾਡੇ ਘਰ ਦੇ ਫਿਰ ਇਸ ਰਿਸ਼ਤੇ ਨੂੰ ਝੱਟ ਹੋ ਗਏ ਸੀ, ਮੰਨ ਗਏ ਸੀ ਕਿ
ਐਕਚੁਅਲੀ ਥੋੜ੍ਹਾ ਬਹੁਤਾ ਤਾਂ ਤੁਹਾਨੂੰ ਪਤਾ ਹੁੰਦਾ ਵਾ ਵੀ ਇਹਨਾਂ ਨੇ ਰਿਸ਼ਤਾ ਭੇਜਿਆ, ਜਿਨ੍ਹਾਂ ਨੇ ਕਹਿੰਦੇ ਹੁੰਦੇ ਆਪਣੀ ਧੀ ਵਿਆਹੁਣੀ ਹੋਵੇ, ਉਹਨਾਂ ਨੇ ਫਿਰ ਥੋੜ੍ਹਾ ਹਾਂਜੀ ਦੇਖਣਾ ਹੁੰਦਾ ਵਾ ਕਿ ਜਿੱਥੇ ਅਸੀਂ ਆਪਣੀ ਬੇਟੀ ਭੇਜਣੀ ਆ, ਜਿਸ ਘਰ ਭੇਜਣੀ ਆ, ਉਹ ਆਪਾਂ ਘਰ ਦੇਖਣਾ ਵਾ।
ਹੂੰ। ਬਹੁਤ ਚੀਜ਼ਾਂ ਦੇਖਣੀਆਂ ਹੁੰਦੀਆਂ। ਹੂੰ ਹੂੰ
ਠੀਕ ਆ, ਉਹਨਾਂ ਨੇ ਆਪਣੀ ਜਾਂਚ ਪੜਤਾਲ ਕੀਤੀ, ਦੂਰ ਨਹੀਂ ਸੀਗੇ, ਨੇੜੇ ਸੀਗੇ, ਵਧੀਆ ਲੱਗਾ ਉਹਨਾਂ ਨੂੰ, ਬਹੁਤ ਵਧੀਆ ਲੱਗਾ।
ਹੂੰ
ਇਹਨਾਂ ਦੀ ਨੇਚਰ ਬਹੁਤ ਵਧੀਆ ਸੀ, ਬਹੁਤ ਹੀ ਵਧੀਆ। ਮਤਲਬ ਇਕੱਲਾ ਇਹ ਨਹੀਂ ਕਿ ਕਹਿ ਲਓ ਆਪ ਹੀ ਆਪਾਂ ਹੀ ਨਹੀਂ ਕਹਿੰਦੇ, ਸਾਰੇ ਪਿੰਡ ਵਾਲੇ, ਸਾਰੇ ਜਿੰਨੇ ਲਾਗੇ ਇਹਨਾਂ ਦੇ ਨਾਲ ਪੜ੍ਹਨ ਵਾਲੇ ਜਾਂ ਪਿੰਡ ਦੀਆਂ ਧੀਆਂ ਖਾਸ ਕਰਕੇ ਆਪਾਂ ਕਹਿ ਲਈਏ, ਉਹ ਇਹਨਾਂ ਦੀ ਬਹੁਤ ਸਿਫਤ ਕਰਦੀਆਂ ਹੁੰਦੀਆਂ ਸੀ।
ਹੂੰ ਹੂੰ ਹੂੰ
ਅਤੇ ਮੇਰੇ ਕੋਲ ਵੀ ਜਿੱਦਾਂ ਹੁਣ ਮੈਂ ਪੜ੍ਹਾਉਂਦੀ ਇੱਥੇ ਸੀ, ਮੇਰੇ ਕੋਲ ਬੱਚੇ ਇਹਨਾਂ ਕੋਲ ਪੜ੍ਹਨ ਵਾਲੇ ਵੀ ਜਾਂ ਜਿਹੜੇ ਇਹਨਾਂ ਦੇ ਨਾਲ ਪੜ੍ਹਦੇ ਸੀ ਜਾਂ ਛੋਟੇ ਬੱਚੇ ਵੀ ਆਉਂਦੇ, ਉਹ ਵੀ ਇਹੀ ਕਹਿੰਦੇ ਹੁੰਦੇ ਸੀ ਭਾਅ ਜੀ ਦੀ ਨੇਚਰ ਬਹੁਤ ਵਧੀਆ।
ਹੂੰ
ਚਲੋ ਮੈਨੂੰ ਬਹੁਤ ਵਧੀਆ ਲੱਗੇ, ਪੇਰੈਂਟਸ ਨੂੰ ਪਸੰਦ, ਮੈਨੂੰ ਪਸੰਦ, ਪਰਮਾਤਮਾ ਦੀ ਰਜ਼ਾ ਹੋ ਗਈ, ਸਾਡਾ ਵਿਆਹ ਹੋ ਗਿਆ।
ਹੂੰ ਹੂੰ। ਚਲੋ ਬਹੁਤ ਵਧੀਆ ਗੱਲ ਹੈ।
ਹਾਂਜੀ।
2004 ਚ ਹੋਇਆ ਨਾ ਵਿਆਹ?
ਹਾਂਜੀ, 2004 'ਚ।
ਹਾਂ। ਭਾਜੀ, ਤੁਸੀਂ ਕਿੰਨੇ ਭੈਣ ਭਰਾ ਹੋ?
ਅਸੀਂ ਮੈਡਮ ਦੋ ਭਰਾ ਅਤੇ ਇੱਕ ਭੈਣ।
ਹੂੰ ਹੂੰ
ਬ੍ਰਦਰ ਇੱਕ ਛੋਟਾ ਮੇਰਾ, ਉਹ ਇੰਗਲੈਂਡ ਦੇ ਵਿੱਚ ਹੈ ਜੀ, ਅਤੇ ਸਿਸਟਰ ਜਿਹੜੀ ਆ ਉਹ ਸੁਲਤਾਨਪੁਰ ਦੇ ਨੇੜੇ ਹੀ ਆ, ਪਿੰਡ ਮਾਛੀ ਜੋ ਆ, ਉੱਥੇ ਮੈਰਿਜ ਹੋਈ ਉਹਨਾਂ ਦੀ।
ਹੂੰ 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 ਹੂੰ।
ਹਾਂਜੀ।
ਜਦੋਂ ਤੁਸੀਂ ਵਿਆਹ ਕੇ ਆਏ ਤੇ ਕਿੰਨਾ ਕੁ ਪਰਿਵਾਰ ਵੱਡਾ ਮਿਲਿਆ?
ਹਾਂਜੀ। ਨਹੀਂ ਜੀ, ਮੇਰਾ ਪਰਿਵਾਰ ਜੁਆਇੰਟ ਫੈਮਿਲੀ ਸੀ, ਅਸੀਂ ਪਿੱਛੋਂ ਸਾਂਝੇ ਪਰਿਵਾਰ 'ਚੋਂ ਆਏ ਸੀ, ਇਹਨਾਂ ਦੀ ਫੈਮਿਲੀ ਸਿੰਗਲ ਸੀ।
ਹੂੰ। ਅੱਛਾ।
ਅਤੇ ਮਤਲਬ ਉੱਥੇ ਬਹੁਤ ਸਾਰਾ ਮਤਲਬ ਬੰਦੇ ਨੂੰ ਨਾ ਕਰਨਾ ਪੈਂਦਾ, ਇੱਕ ਦੂਜੇ ਨਾਲ ਮਿਲਵਰਤਨ ਰੱਖਣਾ ਪੈਂਦਾ।
ਹੂੰ
ਕੁਛ ਚੀਜ਼ਾਂ ਉੱਥੇ ਮੈਨੂੰ ਵਧੀਆ ਲੱਗਦੀਆਂ ਹੁੰਦੀਆਂ ਸੀ, ਕੁਛ ਇੱਥੇ ਠੀਕ ਆ, ਮਤਲਬ ਦੋਨੇ ਘਰ ਵਧੀਆ ਲੱਗੇ ਮੈਨੂੰ।
ਹੂੰ ਹੂੰ। ਵਿਆਹ ਕਿਵੇਂ ਦਾ ਹੋਇਆ ਸੀ? ਬੜਾ ਛੋਟਾ ਜਿਹਾ ਸਮਾਗਮ ਟਾਈਪ ਮੈਰਿਜ ਸੀ ਜਾਂ ਫਿਰ
ਨਹੀਂ ਮੈਡਮ,
ਨਹੀਂ,
ਵੱਡੀ ਬਰਾਤ ਮਤਲਬ ਗਈ ਸੀ?
ਨਹੀਂ ਮੈਡਮ, ਉਹ ਉਸ ਸਮੇਂ ਅਨੁਸਾਰ ਜਿੰਨਾ ਕੁ ਵਿਆਹ ਵਧੀਆ ਹੋ ਸਕਦਾ ਸੀ, ਉਨਾ ਹੀ
ਬਹੁਤ ਵਧੀਆ।
ਓਨਾ ਵਧੀਆ ਹੋਇਆ।
ਵਧੀਆ ਵਿਆਹ ਸੀ,
ਹਾਂ।
ਹਾਂਜੀ।
ਕਿਉਂਕਿ ਇੱਧਰੋਂ ਘਰ 'ਚੋਂ ਮੈਂ ਹੀ ਵੱਡਾ ਸੀ ਸਾਰਿਆਂ ਤੋਂ।
ਹੂੰ
ਮੇਰੇ ਤੋਂ ਪਹਿਲਾਂ ਮੇਰੀ ਸਿਸਟਰ ਦੀ ਇੱਕ ਦਿਨ ਪਹਿਲਾਂ ਮੈਰਿਜ ਸੀਗੀ, ਮਤਲਬ ਦੋਨਾਂ ਦੀ ਇਕੱਠੀ ਮੈਰਿਜ ਰੱਖੀ ਗਈ ਸੀ ਪਰਿਵਾਰ ਵੱਲੋਂ।
ਹੂੰ ਹੂੰ
ਅਤੇ ਮਤਲਬ ਜਿੰਨਾ ਕੁ ਪਰਿਵਾਰ ਉਸ ਵੇਲੇ, ਜਿੰਨੇ ਕੁ ਸਾਡੇ ਕੋਲ ਸਾਧਨ ਸੀਗੇ, ਜਿੰਨੇ ਕੁ ਵਧੀਆ ਤਰੀਕੇ ਨਾਲ ਅਸੀਂ ਵਿਆਹ ਕਰ ਸਕਦੇ ਸੀ, ਆਪਦਾ ਪੂਰਾ ਜ਼ੋਰ ਫਾਦਰ ਸਾਹਿਬ ਨੇ ਲਾਇਆ।
ਹੂੰ ਹੂੰ ਹੂੰ
ਇਹੋ ਜਿਹੀ ਕੋਈ ਗੱਲ ਨਹੀਂ ਵੀ ਛੋਟਾ ਸਮਾਗਮ ਹੋਇਆ। ਮਤਲਬ ਐਕਚੁਅਲੀ ਸਾਡੇ ਜਿਹੜੇ ਫਾਦਰ ਸਾਹਿਬ ਆ ਮੇਰੇ, ਇਹਨਾਂ ਦਾ ਵੀ ਥੋੜ੍ਹਾ ਜਿਹਾ ਸਮਾਜ ਦੇ ਵਿੱਚ ਫੇਰਾ ਤੋਰਾ, ਇਹਨਾਂ ਦਾ ਵੀ ਸਰਕਲ ਜਿਹੜਾ ਉਹ ਕਾਫੀ ਵੱਡਾ, ਅਤੇ ਉਹ ਛੋਟਾ ਵਿਆਹ ਤਾਂ ਪੋਸੀਬਲ ਹੀ ਨਹੀਂ ਸੀਗਾ।
ਹੂੰ ਹੂੰ।
ਜਦੋਂ ਆਪ ਬਹੁਤ ਜਗ੍ਹਾ ਜਾਂਦੇ ਸੀ ਤਾਂ ਫਿਰ ਨੈਚੁਰਲੀ ਸੀ ਵੀ ਉਹਨਾਂ ਲੋਕਾਂ ਨੂੰ ਵੀ ਸੱਦਣਾ ਪੈਂਦਾ, ਅਤੇ ਬਹੁਤ ਵਧੀਆ ਉਸ ਵੇਲੇ ਦਾ ਵਿਆਹ ਹੋਇਆ ਜੀ।
ਹੂੰ। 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 ਹੂੰ, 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 ਜੀ।
ਹਾਂਜੀ।
ਵਿਆਹ ਦੀ ਕੋਈ ਖਾਸ ਗੱਲ ਜਿਹੜੀ ਤੁਹਾਡੀ ਜ਼ਿੰਦਗੀ ਦੀ ਇੱਕ ਯਾਦਗਾਰ ਬਣੀ ਹੋਵੇ? ਕਈ ਵਾਰੀ ਹੁੰਦਾ ਨਾ, ਕੋਈ ਹਾਸੇ ਵਾਲੀ ਗੱਲ ਹੀ ਹੁੰਦੀ ਹੈ ਬਹੁਤ ਜ਼ਿਆਦਾ, ਜਾਂ ਕਈ ਵਾਰੀ ਕੋਈ ਬਹੁਤ ਜ਼ਿਆਦਾ ਭਾਵਨਾ ਨਾਲ ਜੁੜੀ ਹੋਈ ਕਈ।
ਐਕਚੁਅਲੀ ਵਿਆਹ ਦੀ ਜਿਹੜੀ ਗੱਲ ਆ ਜੀ, ਜਿਹੜੀ ਮੈਨੂੰ ਥੋੜ੍ਹੀ ਜਿਹੀ ਹਜੇ ਤੱਕ ਮਹਿਸੂਸ ਹੁੰਦੀ ਰਹਿੰਦੀ ਆ, ਮੈਂ ਬਹੁਤ ਘੱਟ ਲੋਕਾਂ ਨਾਲ ਵੈਸੇ ਸ਼ੇਅਰ ਕਰਦਾ।
ਹਾਂ। ਹਾਂ, ਹਾਂ।
ਜਦੋਂ ਸਾਡੀ ਆਨੰਦ ਕਾਰਜ ਹੋਇਆ ਨਾ, ਉਹਦੇ ਤੋਂ ਬਾਅਦ ਜਿੱਦਾਂ ਜਦੋਂ ਡੋਲੀ ਤੋਰਨ ਵੇਲੇ ਜੋੜੀ ਨੂੰ ਇਕੱਠੇ ਬਿਠਾਉਂਦੇ ਹੁੰਦੇ ਆ, ਅਤੇ ਉੱਥੇ ਨਾ ਦੋ ਕੁਰਸੀਆਂ ਲਾਈਆਂ ਗਈਆਂ, ਜਿੱਦਾਂ ਪੁਰਾਣਾ ਰਿਵਾਜ਼ ਹੁੰਦਾ ਸੀ ਉਦੋਂ।
ਹੂੰ। ਹੂੰ।
ਹਜੇ ਘਰਾਂ ਦੇ ਵਿੱਚ ਹੀ ਸਾਡਾ ਵਿਆਹ ਜਿਹੜਾ ਨਾ ਐਕਚੁਅਲੀ ਪੈਲਸ ਕਲਚਰ 'ਚ ਨਹੀਂ ਸੀ ਹੋਇਆ, ਜਿਸ ਤਰ੍ਹਾਂ ਹੁਣ ਪੈਲਸ ਦੇ ਵਿੱਚ ਵਿਆਹ ਹੁੰਦਾ।
ਹੂੰ, ਹੂੰ। ਹਾਂ।
ਸਾਡਾ ਵਿਆਹ ਜਿਹੜਾ ਘਰ ਦੇ ਵਿੱਚ ਹੀ ਹੋਇਆ, ਪਰ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਦੇ ਨਾਲ ਘਰ ਦਾ ਵਿਆਹ ਹੋਇਆ।
ਜੀ। ਹਾਂ।
ਅਤੇ ਦੋ ਕੁਰਸੀਆਂ ਰੱਖੀਆਂ ਗਈਆਂ ਵੀ ਜਿਸ ਤਰ੍ਹਾਂ ਹਸਬੈਂਡ ਵਾਈਫ ਨੂੰ ਬਿਠਾਉਣਾ ਹੁੰਦਾ ਇਕੱਠੇ।
ਹਾਂ।
ਅਤੇ ਮੈਂ ਵੀ ਸੋਚਦਾ ਸੀ, ਮੈਂ ਜਾ ਕੇ ਬੈਠ ਗਿਆ ਵੀ ਹੁਣ ਮੇਰੇ ਨਾਲ ਜਿਹੜੀ ਹੈ ਮੇਰੀ ਲਾਈਫ ਪਾਰਟਨਰ ਆ ਉਹਨੂੰ ਬਿਠਾਉਣਗੇ, ਪਰ ਇਨ ਬਿਟਵੀਨ ਕੀ ਹੋਇਆ ਵੀ ਇਹਨਾਂ ਦੇ ਦਾਦੀ ਜੀ ਜਿਹੜੇ ਉਹ ਬਹੁਤ ਬਜ਼ੁਰਗ ਸੀ, ਉਹਨਾਂ ਨੂੰ ਲਿਆ ਕੇ ਅਤੇ ਮੇਰੇ ਨਾਲ ਦੀ ਕੁਰਸੀ 'ਤੇ ਬਿਠਾ ਦਿੱਤਾ ਗਿਆ।
ਹਾਂ।
ਪਹਿਲਾਂ ਤਾਂ ਮੈਂ ਕਾਫੀ ਦੇਰ ਸੋਚਦਾ ਰਿਹਾ ਵੀ ਇਹ ਕੀ ਹੋ ਰਿਹਾ, ਹੋਇਆ ਕੀ, ਹਾਂਜੀ, ਇਹ
ਹਾਂ। ਹੋਇਆ ਕੀ, ਇਹ ਭਾਣਾ ਕੀ ਵਾਪਰਿਆ?
ਵੀ ਹਾਂ, ਵੀ ਇਹਨਾਂ ਦੇ ਰਿਵਾਜ
ਕੀ ਭਾਣਾ ਵਾਪਰ ਗਿਆ
ਹਾਂ।
ਹੀ ਇੱਦਾਂ ਦਾ ਵਾ।
ਵੀ। ਫਿਰ ਚਲੋ ਥੋੜ੍ਹੀ ਦੇਰ ਮੈਨੂੰ ਮਹਿਸੂਸ ਵੀ ਹੋਈ ਗੱਲ, ਉਹਦੇ ਬਾਅਦ ਫਿਰ ਚਲੋ
ਹਾਂ।
ਨਹੀਂ, ਇਹ ਮੈਨੂੰ ਹਜੇ ਤੱਕ ਵੀ ਇਹ ਗੱਲ ਕਹਿੰਦੇ ਆ ਵੀ
ਰਸਮਾਂ।
ਹਾਂ।
ਬੈਠਣਾ ਤੈਨੂੰ ਚਾਹੀਦਾ ਸੀ, ਬਿਠਾ ਦਿੱਤਾ ਤੁਸੀਂ ਆਪਣੀ ਦਾਦੀ ਨੂੰ। ਮੈਂ ਕਿਹਾ ਵੀ ਚਲੋ ਉਹ ਹੁਣ ਵੱਡਿਆਂ ਦੀ ਮਰਜ਼ੀ ਸੀ, ਜਾਂ ਉਹ ਬਜ਼ੁਰਗ ਇੰਨੇ ਸੀਗੇ ਵੀ ਉਹਨਾਂ ਕੋਲ ਖੜ੍ਹੇ ਹੋ ਕੇ ਜਿੱਦਾਂ ਲਾਸਟ ਟਾਈਮ 'ਤੇ ਸ਼ਗਨ ਦੇਣਾ ਹੁੰਦਾ ਆ, ਵੀ ਉਹਨਾਂ ਕੋਲ ਖੜ੍ਹੇ ਨਹੀਂ ਹੋਇਆ ਜਾਂਦਾ ਸੀ, ਉਹਨਾਂ ਨੂੰ ਬਿਠਾ ਦਿੱਤਾ।
ਹਾਂ। ਹਾਂ।
ਬਾਕੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਸਾਡੀ ਫੈਮਿਲੀ ਬੱਚਿਆਂ ਨੂੰ ਪੜ੍ਹਾਉਣ ਦੇ 'ਚ ਬਹੁਤ ਵਧੀਆ ਵਾ, ਵੀ ਪੜ੍ਹੋ ਜਿੰਨਾ ਮਰਜ਼ੀ, ਪਰ ਥੋੜ੍ਹਾ ਨਾ ਹਜੇ ਵੀ ਉਹ ਜਿੱਦਾਂ ਪੰਜਾਬ ਵਾਲੇ ਆ ਨਾ, ਉਸ ਸੰਨ 'ਚ ਜੀਂਦੇ ਆ ਜੇ।
ਹਾਂ। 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 ਹਾਂ।
ਹਾਂਜੀ।
ਜੀ। ਸੋ ਮਤਲਬ ਇਹ ਆ ਕਿ ਕੁਝ ਨਾ ਕੁਝ ਤਾਂ ਹੈਪਨਿੰਗਸ ਹੁੰਦੀਆਂ ਨੇ ਜਿਹੜੀਆਂ ਕਿ ਇੱਕ ਯਾਦਗਾਰ ਬਣੀਆਂ ਰਹਿੰਦੀਆਂ
ਹਾਂਜੀ, ਬਿਲਕੁਲ ਜੀ।
ਹਾਂਜੀ ਹਾਂਜੀ, ਬਿਲਕੁਲ
ਹਾਂਜੀ,
ਜ਼ਿੰਦਗੀ ਦੀਆਂ, ਹਨਾ?
ਮੈਡਮ, ਬਿਲਕੁਲ।
ਨਹੀਂ ਉਹ ਵਧੀਆ ਵਾ, ਹੁਣ ਉਹ ਯਾਦ ਕਰਦੇ ਆ, ਮੈਨੂੰ ਵੀ ਚੇਤਾ ਕਰਾਉਂਦੇ ਆ।
ਹਾਂ। ਅੱਛਾ, ਬਹੁਤ ਸਾਰੇ ਜੋੜਿਆਂ ਦੇ ਵਿੱਚ ਇਹ ਸੁਣਿਆ ਕਿ ਨਹੀਂ, ਦੋ ਮੀਆਂ ਬੀਵੀ ਦਾ ਪ੍ਰੋਫੈਸ਼ਨ ਇੱਕ ਨਹੀਂ ਹੋਣਾ ਚਾਹੀਦਾ, ਪਰ ਤੁਹਾਡਾ ਪ੍ਰੋਫੈਸ਼ਨ ਇੱਕ ਆ, ਤੁਸੀਂ ਇੱਕੋ ਸੰਸਥਾ 'ਚ ਇਕੱਠੇ ਜਾਂਦੇ ਹੋ, ਇਕੱਠੇ ਆਉਂਦੇ ਹੋ, ਤੁਹਾਨੂੰ ਕਿੱਦਾਂ ਦਾ ਲੱਗਾ ਇਹ 20-21 ਸਾਲਾਂ ਦੇ ਵਿੱਚ?
ਮੈਡਮ, ਮਤਲਬ ਮੇਰੀ ਸੋਚ ਇਹ ਆ ਵੀ ਜੇ ਦੋ ਜਾਣਿਆਂ ਦਾ ਪ੍ਰੋਫੈਸ਼ਨ ਇੱਕ ਹੋਊਗਾ ਤਾਂ ਉਸ ਤੋਂ ਵਧੀਆ ਗੱਲ ਹੋ ਹੀ ਨਹੀਂ ਸਕਦੀ ਕੋਈ।
ਹੂੰ।
ਹੁਣ ਇੱਕ ਇਮੈਜਿਨ ਕਰੋ ਤੁਸੀਂ, ਮੈਂ ਟੀਚਰ ਹੋਵਾਂ, ਇਹ ਪੁਲਿਸ 'ਚ ਹੋਵੇ, ਜਾਂ ਮੈਂ ਪੁਲਿਸ 'ਚ ਹੋਵਾਂ, ਇਹ ਟੀਚਰ ਹੋਵੇ, ਇੱਕ ਤਾਂ ਸਾਡੀ ਟਾਈਮਿੰਗ ਹੀ ਨਹੀਂ ਰਲਦੀ।
ਹੂੰ।
ਘਰ ਆਉਣ ਜਾਣ ਦੀ ਜਿਹੜੀ ਟਾਈਮਿੰਗ ਆ ਉਹੀ ਵੱਖਰੀ ਹੋ ਜਾਂਦੀ ਆ।
ਬਿਲਕੁਲ।
ਤੁਸੀਂ ਇੱਕ ਦੂਜੇ ਨੂੰ ਟਾਈਮ ਨਹੀਂ ਦੇ ਸਕਦੇ।
ਹੂੰ।
ਦੂਸਰੀ ਗੱਲ ਆ, ਤੁਸੀਂ ਬੱਚਿਆਂ ਵੱਲ ਦੋਨੇ ਜਣੇ ਧਿਆਨ ਨਹੀਂ ਦੇ ਸਕਦੇ।
ਹੂੰ।
ਇੱਕ ਜੇ ਫਾਦਰ ਘਰ ਆ ਅਤੇ ਮਦਰ ਜਿਹੜੀ ਆ ਉਹ ਘਰੋਂ ਐਬਸੈਂਟ ਆ, ਜੇ ਮਦਰ ਘਰ ਆ ਅਤੇ ਫਾਦਰ ਐਬਸੈਂਟ ਆ।
ਹੂੰ।
ਇੱਕੋ ਪ੍ਰੋਫੈਸ਼ਨ ਹੋਣ ਦਾ ਜਿਹੜਾ ਸਭ ਤੋਂ ਵਧੀਆ ਗੱਲ ਇਹ ਆ ਵੀ ਤੁਹਾਡੇ ਡਿਊਟੀ ਟਾਈਮਿੰਗ ਸੇਮ ਆ, ਤੁਸੀਂ ਇਕੱਠੇ ਜਾਂਦੇ ਆ ਸਵੇਰੇ, ਇਕੱਠੇ ਘਰ ਆ ਜਾਂਦੇ ਆ।
ਹੂੰ।
ਤੁਸੀਂ ਘਰ ਆ ਕੇ ਆਪਦੇ ਪਰਿਵਾਰ ਨੂੰ ਪ੍ਰੋਪਰ ਟਾਈਮ ਦੇ ਸਕਦੇ ਆ, ਆਪਦੇ ਬੱਚਿਆਂ ਵੱਲ ਪੂਰਾ ਧਿਆਨ ਦੇ ਸਕਦੇ ਆ।
ਹੂੰ। ਹੂੰ।
ਇੱਕ ਮੈਮ ਦੂਸਰੀ ਗੱਲ ਇਹ ਆ ਨਾ, ਮਤਲਬ ਜੇ ਅਸੀਂ ਇੱਕੋ ਪ੍ਰੋਫੈਸ਼ਨ 'ਚ ਆ, ਸਾਨੂੰ ਇੱਕ ਦੂਜੇ ਦੀਆਂ ਪ੍ਰੋਬਲਮਸ ਪਤਾ ਆ ਵੀ ਇਹ ਕੀ ਪ੍ਰੋਬਲਮ ਸਾਨੂੰ ਆ ਸਕਦੀਆਂ ਜਾਂ ਆਉਂਦੀਆਂ ਆ, ਫਿਰ ਅਸੀਂ ਉਹ ਦੋਨੋਂ ਰਲ ਕੇ ਇਕੱਠੇ ਕਰ ਲੈਂਦੇ ਹਾਂ।
ਹੂੰ ਹੂੰ ਹੂੰ
ਅਤੇ ਮੇਰੇ ਖਿਆਲ ਵੀ ਜੇ ਸਾਡਾ ਪ੍ਰੋਫੈਸ਼ਨ ਵੱਖਰਾ ਵੱਖਰਾ ਹੁੰਦਾ, ਅਸੀਂ ਇੱਕ ਦੂਜੇ ਦੀ ਪ੍ਰੋਬਲਮ ਹੀ ਨਾ ਸਮਝ ਸਕਦੇ, ਅਤੇ ਉਹ ਫਿਰ ਰੇੜਕਾ ਹੀ ਪਿਆ ਰਹਿੰਦਾ ਬੰਦੇ 'ਚ।
ਹੂੰ ਹੂੰ।
ਐਕਚੁਅਲੀ ਜਿਹੜੇ ਹੁਣ ਆਧੁਨਿਕ ਯੁੱਗ ਦੇ ਵਿੱਚ ਬਹੁਤੇ ਰਿਸ਼ਤੇ ਜਿਹੜੇ ਆ, ਉਹ ਇਹਨਾਂ ਗੱਲਾਂ ਕਰਕੇ ਹੀ ਉਹਨਾਂ ਦੇ ਵਿੱਚ ਖਟਾਸ ਆ ਜਾਂਦੀ ਆ।
ਖਰਾਬ ਹੋ ਹੂੰ
ਉਹਨਾਂ ਦਾ ਪ੍ਰੋਫੈਸ਼ਨ ਅਲੱਗ ਆ।
ਹੂੰ
ਇੱਕ ਪ੍ਰੋਫੈਸ਼ਨ ਵਾਲਾ ਜਿਹੜਾ ਜੇ ਹਸਬੈਂਡ ਆ ਤਾਂ ਉਹ ਸਮਝਦਾ ਵੀ ਜਿਹੜੀ ਮੇਰੀ ਵਾਈਫ ਆ ਉਹ ਉਹਦੇ ਨਾਲ ਇੱਦਾਂ ਉਹ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਜਾਂ ਉਹਦੇ ਟਾਈਮਿੰਗ ਆਹ ਵਾ, ਜਾਂ ਇਹ ਉੱਥੇ ਵਿਹਲੀ ਰਹਿੰਦੀ ਹੋਊਗੀ, ਮੈਂ ਕੰਮ ਕਰਦਾ।
ਹੂੰ ਹੂੰ
ਜਦੋਂ ਤੁਸੀਂ ਸੇਮ ਪ੍ਰੋਫੈਸ਼ਨ ਜਾਂ ਤੁਹਾਨੂੰ ਸਭ ਪਤਾ ਦੋਨਾਂ ਨੂੰ ਵੀ ਸਾਨੂੰ ਕਿੰਨਾ ਕੁ ਕੰਮ ਪੈਂਦਾ, ਕਿੰਨਾ ਕੁ ਅਸੀਂ ਉੱਥੇ ਮਤਲਬ ਆਪਣਾ ਟਾਈਮ ਦਿੰਦੇ ਹਾਂ, ਅਤੇ ਬਹੁਤ ਜਿਹੜੀਆਂ ਗੱਲਾਂ ਤੁਹਾਡੀਆਂ ਪ੍ਰੋਬਲਮ ਆ ਨਾ, ਮੈਂ ਸਮਝਦਾ ਵੀ ਸੇਮ ਪ੍ਰੋਫੈਸ਼ਨ ਦੇ ਵਿੱਚ ਹੋਣ ਦਾ ਕਰਕੇ ਹੱਲ ਹੋ ਜਾਂਦੀਆਂ।
ਹੂੰ ਹੂੰ ਹੂੰ
ਅਤੇ ਜਿਹੜੀ ਤੁਸੀਂ ਦੂਜਾ ਕੁਐਸਚਨ ਕੀਤਾ ਸੀ ਵੀ ਇੱਕੋ ਸਕੂਲ ਦੇ ਵਿੱਚ,
ਹੂੰ
ਬਹੁਤ ਮਤਲਬ ਮੈਨੂੰ ਤਾਂ ਵਧੀਆ ਲੱਗਾ ਜੀ।
ਹੂੰ
ਐਕਚੁਅਲੀ ਸਾਡੇ ਕੋਲ ਤਾਂ ਜਿਹੜੇ ਬੱਚੇ ਵੀ ਆਉਂਦੇ ਨਾ ਛੋਟੇ ਨਰਸਰੀ ਕਲਾਸਾਂ ਦੇ, ਉਹ ਕਈ ਬੱਚੇ ਤਾਂ ਸਾਨੂੰ ਆ ਕੇ ਪਹਿਲਾਂ ਨਾ ਮੰਮੀ ਪਾਪਾ ਕਹਿੰਦੇ ਰਹਿੰਦੇ ਸਕੂਲ ਦੇ ਵਿੱਚ।
ਹੂੰ। ਅੱਛਾ।
ਉਹਨਾਂ ਨੂੰ ਵੀ ਪਤਾ ਵਾ ਵੀ ਇਹ ਦੋਨੇ ਹਸਬੈਂਡ ਵਾਈਫ ਆ ਸਾਡੇ ਜਿਹੜੇ ਟੀਚਰ ਆ, ਅਤੇ ਹੈ ਵੀ ਅਸੀਂ ਸਕੂਲ ਦੇ ਵਿੱਚ ਦੋ ਹੀ ਟੀਚਰ ਆ, ਦੋਨੇ ਹੀ 70 ਬੱਚੇ ਆ ਸਾਡੇ ਕੋਲ।
ਹੂੰ ਹੂੰ। ਅੱਛਾ।
ਅਤੇ ਉਹ ਕਾਫੀ ਦੇਰ ਪਹਿਲਾਂ ਜਦੋਂ ਛੋਟੇ ਬੱਚੇ ਆਉਂਦੇ ਆ ਨਾ, ਕੁਛ ਬੱਚੇ ਜਿਹੜੇ ਆ ਉਹ ਸਾਨੂੰ ਮੰਮੀ ਪਾਪਾ ਹੀ ਕਹਿੰਦੇ ਰਹੇ ਤਕਰੀਬਨ ਪਿਛਲੇ ਸਾਲਾਂ ਦੌਰਾਨ ਜਿਹੜੇ ਆਏ ਆ।
ਹੂੰ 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 ਹੂੰ
ਅਤੇ ਦੂਜਾ ਮੈਡਮ, ਇੱਕ ਤਾਂ ਆਪਣਾ ਸਮਝ ਕੇ ਅਸੀਂ ਸਾਰਾ ਕੰਮ ਕਰਾਉਂਦੇ, ਸਾਨੂੰ ਜਿਹੜਾ ਸਕੂਲ ਆ ਉਹ ਵੀ ਘਰ ਵਰਗਾ ਲੱਗਦਾ।
ਹੂੰ। ਯਾਨੀ ਕਿ ਘਰ ਚ ਉੱਠ ਕੇ ਘਰ ਚ
ਘਰ 'ਚ ਉੱਠ ਕੇ
ਹਾਂਜੀ।
ਜਾਣਾ।
ਘਰ 'ਚ ਚਲੇ ਜਾਣਾ, ਕੋਈ ਤੁਹਾਨੂੰ ਪ੍ਰੋਬਲਮ ਨਹੀਂ।
ਹਾਂ।
ਕੋਈ ਜੇ ਕੋਈ ਪ੍ਰੋਬਲਮ ਹੈ ਵੀ ਆ ਤਾਂ ਆਪਾਂ ਜਦੋਂ ਦੋਨੇ ਆਪਾਂ ਲਾਈਫ ਪਾਰਟਨਰ ਆ ਤਾਂ ਇੱਕ ਦੂਜੇ ਨਾਲ ਸ਼ੇਅਰ ਵੀ ਕਰ ਲੈਂਦੇ ਹਾਂ ਉਹਨੂੰ ਕਿੱਦਾਂ ਹੱਲ ਕਰਨਾ ਵਧੀਆ ਤਰੀਕੇ ਦੇ ਨਾਲ, ਅਤੇ ਉਹ ਸਾਰੀਆਂ ਪ੍ਰੋਬਲਮ ਜਿਹੜੀਆਂ ਤੁਹਾਡੀਆਂ ਉਹ ਸੋਲਵ ਹੋ ਜਾਂਦੀਆਂ।
ਹੂੰ ਹੂੰ
ਕੰਮ ਦੀ ਕੋਈ ਪ੍ਰੋਬਲਮ ਨਹੀਂ।
ਹੂੰ
ਜੇ ਤੁਹਾਡੇ ਨਾਲ ਕੋਈ ਹੋਰ ਕਲੀਗ ਆ ਅਤੇ ਕਈ ਵਾਰ ਇਹ ਕੀ ਪ੍ਰੋਬਲਮ ਆਉਂਦੀ ਆ ਵੀ ਸਕੂਲਾਂ ਦੇ ਵਿੱਚ ਕੰਮ ਦਾ ਹੀ ਮਸਲਾ ਬਣ ਜਾਂਦਾ, ਉਹ ਜ਼ਿਆਦਾ ਕੰਮ ਕਰ ਰਿਹਾ, ਉਹ ਘੱਟ ਕੰਮ ਕਰ ਰਿਹਾ।
ਹੂੰ ਹੂੰ
ਸਾਨੂੰ ਇਹ ਗੱਲਾਂ ਕਦੀ ਮਹਿਸੂਸ ਨਹੀਂ ਹੁੰਦੀਆਂ, ਅਸੀਂ ਆਪਦੇ ਕੰਮ 'ਚ ਡਟੇ ਰਹੀਦਾ।
ਹੂੰ ਹੂੰ
ਜੇ ਮੈਂ ਕੋਈ ਸਕੂਲ ਦੇ ਵਿੱਚ ਜਿੱਦਾਂ ਹੁਣ ਬੱਚਿਆਂ ਨੂੰ ਪੜ੍ਹਾਉਣਾ ਹੀ ਇਕੱਲਾ ਕੰਮ ਨਹੀਂ, ਹੋਰ ਬਹੁਤ ਜ਼ਿਆਦਾ ਕੰਮ ਆ।
ਹੂੰ
ਮਤਲਬ ਬਿਲਡਿੰਗ ਬਣਾਉਣੀ, ਉਹਨੂੰ
ਹੂੰ
ਡਾਕ ਤਿਆਰ।
ਮੇਨਟੇਨ ਕਰਨਾ, ਕੋਈ ਡਾਕ ਆ ਜਾਂਦੀ ਡਿਪਾਰਟਮੈਂਟ ਵੱਲੋਂ, ਉਹਨੂੰ ਦੇਣਾ, ਸਮੇਂ ਸਿਰ ਪਹੁੰਚਾਉਣਾ, ਸਕੂਲੋਂ ਬਾਹਰ ਵੀ ਜਾਣਾ ਪੈਂਦਾ।
ਹੂੰ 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 ਹੂੰ
ਮਤਲਬ ਜੇ ਮੈਂ ਸਕੂਲ ਦੇ ਵਿੱਚ ਨਹੀਂ ਹਾਜ਼ਰ ਤਾਂ ਸਕੂਲ ਸਾਰਾ ਇਹਨਾਂ ਨੇ ਸਾਂਭ ਲੈਣਾ।
ਹੂੰ
ਜੇ ਇਹ ਕਿਸੇ ਵੇਲੇ ਹਾਜ਼ਰ ਨਹੀਂ ਤਾਂ ਸਾਰਾ ਸਕੂਲ ਮੈਂ ਸਾਂਭ ਲੈਂਦਾ।
ਹੂੰ
ਮਤਲਬ ਸਾਨੂੰ ਇੱਕ ਆਪਦੀ ਰਿਸਪੋਂਸੀਬਿਲਟੀ ਲੱਗਦੀ ਆ, ਇਹ ਨਹੀਂ ਲੱਗਦਾ ਵੀ ਜੇ ਦੂਜਾ ਗਿਆ ਵਾ ਤਾਂ ਮੈਂ ਉਹਦਾ ਕੰਮ ਕਿਉਂ ਕਰਾਂ।
ਹੂੰ ਹੂੰ।
ਮਤਲਬ ਸਾਨੂੰ ਤਾਂ ਇਹ ਲੱਗਦਾ ਜੀ ਵੀ ਇਹ ਸਾਡਾ ਇੱਕ ਘਰ ਉਹ ਆ ਅਤੇ ਸਾਡਾ ਇੱਕ ਘਰ ਇਹ ਆ।
ਬਿਲਕੁਲ, ਬਹੁਤ ਵਧੀਆ ਗੱਲ ਆ।
ਹਾਂਜੀ। ਜੇ ਸਾਨੂੰ ਜ਼ਿਆਦੀਆਂ ਛੁੱਟੀਆਂ ਆ ਜਾਂਦੀਆਂ, ਇਵਨ ਸਾਨੂੰ ਮਹਿਸੂਸ ਹੁੰਦਾ ਰਹਿੰਦਾ ਵੀ ਇਹ ਜਿਹੜੀਆਂ ਛੁੱਟੀਆਂ ਵਾ ਜ਼ਿਆਦੀਆਂ ਵਾ, ਵੀ ਅਸੀਂ ਕਿਉਂ ਨਹੀਂ ਗਏ ਸਕੂਲ।
ਹਾਂ ਹਾਂ ਹਾਂ।
ਇੱਦਾਂ ਦਾ ਸਾਡਾ ਮਨ ਨਹੀਂ ਲੱਗਦਾ।
ਸਾਡਾ ਮਨ ਨਹੀਂ ਲੱਗਦਾ, ਮਤਲਬ ਜਿਵੇਂ ਘਰ ਦੇ ਬੱਚੇ ਆ, ਸਾਨੂੰ ਇਹ ਲੱਗਦਾ
ਹੂੰ ਹੂੰ
ਇਸ ਤਰ੍ਹਾਂ ਹੀ ਸਾਨੂੰ ਸਕੂਲ ਦੇ ਬੱਚੇ ਲੱਗਦੇ।
ਉਹ ਵੀ ਸਾਡੇ ਆਪਣੇ ਬੱਚੇ ਆ, ਉਹਨਾਂ ਤੋਂ ਬਿਨਾਂ ਵੀ ਸਾਡਾ ਮਨ ਨਹੀਂ ਲੱਗਦਾ ਹੁੰਦਾ।
ਹੂੰ ਹੂੰ। ਬਹੁਤ ਵਧੀਆ ਗੱਲ ਹੈ।
ਹਾਂਜੀ।
ਹਾਂਜੀ।
ਅੱਛਾ, ਹੁਣ ਮੈਨੂੰ ਸੱਚੋ ਸੱਚ ਦੱਸਿਓ, ਕਦੇ ਲੜਾਈ ਨਹੀਂ ਹੋਈ?
ਹੁੰਦੀ ਹੈ ਜੀ।
ਬਹੁਤ ਵਾਰੀ ਹੁੰਦੀ ਜੀ, ਬਹੁਤ ਵਾਰੀ ਹੁੰਦੀ ਜੀ।
ਹੁੰਦੀ ਹੈ ਜੀ।
ਹਾਂ।
ਬਸ ਹੀ ਮਿੰਟੋ ਮਿੰਟ ਹੀ ਹੋ ਜਾਂਦੀ, ਸੁਲ੍ਹਾ ਵੀ ਉਨੀ ਚਿਰ 'ਚ ਹੀ ਹੋ ਜਾਂਦੀ ਆ।
ਪਰ ਇਹ ਆ ਜੀ, ਲੜਾਈ ਜੇ ਸਵੇਰੇ ਹੋਈ ਆ ਤੇ
ਹਾਂ।
ਬਸ ਬਸ।
ਦੁਪਹਿਰ ਤੱਕ ਹੀ ਸੁਲ੍ਹਾ, ਜਾਂ ਜ਼ਿਆਦਾ ਤੋਂ ਜ਼ਿਆਦਾ ਲੰਬੀ ਹੋ ਗਈ ਤੇ ਸ਼ਾਮ ਤੱਕ ਸੁਲ੍ਹਾ ਹੋ ਜਾਣੀ ਜੀ।
ਹਾਂ।
ਹਾਂਜੀ।
ਹਾਂਜੀ।
ਕਿੱਦਾਂ ਦੇ ਮਾਮਲਿਆਂ 'ਚ ਮਤਲਬ ਲੜਾਈ ਦੇ ਜ਼ਿਆਦਾ ਮਤਲਬ ਚਾਂਸ ਹੁੰਦੇ ਨੇ?
ਬਸ ਹੀ ਘਰ ਦੇ ਕੰਮ, ਮਤਲਬ ਨਹੀਂ ਐ ਨਹੀਂ ਹੁੰਦਾ।
ਹਾਂ, ਵੰਡੇ ਹੁੰਦੇ ਘਰ ਦੇ ਕੰਮ? ਹਾਂ।
ਕਈ ਵਾਰ ਨਿੱਕੀ ਨਿੱਕੀ ਗੱਲ ਤੋਂ ਹੀ, ਹੁਣ ਮੈਂ ਮਤਲਬ ਕੱਪੜੇ ਇੱਥੇ ਕਿਉਂ ਰੱਖੇ ਆ, ਇੱਥੇ ਨਹੀਂ ਸੀ ਰੱਖਣੇ ਚਾਹੀਦੇ, ਉੱਥੇ ਰੱਖਣੇ ਚਾਹੀਦੇ ਸੀ, ਪ੍ਰੋਪਰ ਪਲੇਸ 'ਤੇ ਰੱਖਣੇ ਚਾਹੀਦੇ ਸੀ, ਆਹ ਚੀਜ਼ ਇੱਥੇ ਕਿਉਂ ਰੱਖੀ ਗਈ, ਆਹ ਕੰਮ ਜਲਦੀ ਹੋ ਜਾਣਾ ਚਾਹੀਦਾ ਸੀ।
ਹਾਂ। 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 ਹਮ।
ਬਸ ਇੱਦਾਂ ਨਿੱਕੀ ਨਿੱਕੀ, ਉੱਦਾਂ ਸਾਡੇ ਵਿੱਚ ਕਦੀ ਕੋਈ ਮਸਲਾ ਨਹੀਂ ਆਇਆ, ਪਰਮਾਤਮਾ ਦੀ ਕਿਰਪਾ।
ਅਰੇਂਜ ਮੈਰਿਜ ਦੇ ਵਿੱਚ ਇੱਕ ਗੱਲ ਹੁੰਦੀ ਹੈ ਕਿ ਦੋਵੇਂ ਜਾਣਿਆਂ ਨੂੰ ਇੱਕ ਦੂਜੇ ਦੇ ਨਾਲ ਰਹਿ ਕੇ ਇੱਕ ਦੂਜੇ ਦੀਆਂ ਆਦਤਾਂ ਜਾਂ ਸੁਭਾਅ ਦਾ ਪਤਾ ਲੱਗਦਾ ਹੈ ਨਾ, ਪਹਿਲਾਂ
ਬਿਲਕੁਲ ਜੀ,
ਹਾਂਜੀ।
ਨਹੀਂ ਪਤਾ ਹੁੰਦਾ।
ਬਿਲਕੁਲ ਜੀ, ਬਿਲਕੁਲ।
ਤੇ ਕਈ ਵਾਰੀ ਐਵੇਂ ਹੁੰਦਾ ਹੈ ਕਿ ਮੈਂ ਤੁਹਾਡੇ ਬਾਰੇ ਨਹੀਂ ਕਹੂੰਗੀ, ਮਤਲਬ ਕਾਮਨਲੀ ਗੱਲ ਕਰਦੀ ਹਾਂ, ਕਈ ਵਾਰ ਇਸ ਤਰ੍ਹਾਂ ਹੁੰਦਾ ਅਰੇਂਜ ਮੈਰਿਜ 'ਚ ਕਿ ਵਿਆਹ ਤੋਂ ਬਾਅਦ ਪਤਾ ਲੱਗਦਾ ਵੀ ਇਹ ਤਾਂ ਬਹੁਤ ਬੁਰੀ ਆਦਤ ਆ, ਹਨਾ, ਵੀ ਮੈਂ ਹੁਣ ਕਿਵੇਂ ਗੁਜ਼ਾਰਾ ਕਰਾਂ।
ਹਾਂਜੀ।
ਤੇ ਕੀ ਲੱਗਦਾ ਉਹੋ ਜਿਹੇ ਸਿਚੁਏਸ਼ਨ 'ਚ ਕਿਵੇਂ ਜ਼ਿੰਦਗੀ ਜੀ ਲੈਣੀ ਚਾਹੀਦੀ ਹੈ ਜਾਂ ਕਿਵੇਂ ਸੌਖੀ ਕੀਤੀ ਜਾ ਸਕਦੀ ਹੈ?
ਮੈਮ, ਟੱਚਵੁੱਡ, ਪਰਮਾਤਮਾ ਦੀ ਕਿਰਪਾ ਆ ਕਿ ਸਾਡੇ ਵਿੱਚ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਦੋਨਾਂ 'ਚ, ਪਰਮਾਤਮਾ ਦੀ ਮਿਹਰ ਹੀ ਸਮਝੋ।
ਹਾਂ। ਹਾਂ।
ਅਤੇ ਜੇ ਕੋਈ ਇਹੋ ਜਿਹੀ ਪ੍ਰੋਬਲਮ ਆਉਂਦੀ ਵੀ ਆ ਤਾਂ ਸਭ ਤੋਂ ਵਧੀਆ ਗੱਲ ਤਾਂ ਇਹੀ ਆ ਵੀ ਉਹਨੂੰ ਆਪਾਂ ਗੱਲਬਾਤ ਕਰਕੇ ਉਹ ਮਸਲਾ ਹੱਲ ਕਰ ਲਈਏ, ਇਸ ਤੋਂ ਵੱਧ ਕੇ ਕੋਈ ਨਹੀਂ।
ਹੂੰ। ਹੂੰ। ਹੂੰ।
ਹੋਰ ਜੇ ਗੱਲਬਾਤ ਕਰਨ ਰਾਹੀਂ ਹੋ ਜਾਵੇ, ਉਹਦੇ ਨਾਲ ਦੀ ਕੋਈ ਰੀਸ ਨਹੀਂ।
ਹੂੰ, ਬਹੁਤ ਵਧੀਆ। ਆਪਸ 'ਚ ਗੱਲ ਜਿਹੜੀ ਹੈ ਬੈਠ ਕੇ ਨਜਿੱਠੀ ਜਾ ਸਕਦੀ ਹੈਗੀ ਆ।
ਹਾਂਜੀ, ਨਜਿੱਠੀ ਬਿਲਕੁਲ, ਹਰ ਕੋਈ ਨਜਿੱਠੀ ਜਾ ਸਕਦੀ ਮੈਮ।
ਕਹਿੰਦੇ ਕੋਈ ਵੀ ਵੱਡੇ ਤੋਂ ਵੱਡਾ ਮਸਲਾ ਵੀ ਹੋਵੇ, ਉਹ ਵੀ ਡਿਸਕਸ਼ਨ ਦੇ ਨਾਲ ਜਿਹੜਾ
ਗੱਲਬਾਤ ਨਾਲ ਹੱਲ ਹੋ ਜਾਂਦਾ, ਬਿਲਕੁਲ ਜੀ, ਬਿਲਕੁਲ।
ਮੈਮ, ਕਿਸੇ ਤਰ੍ਹਾਂ ਦਾ ਮਸਲਾ ਸਰਕਾਰਾਂ 'ਚ ਪੈ ਜਾਵੇ, ਦੇਸ਼ਾਂ 'ਚ ਪੈ ਜਾਵੇ,
ਸੋਲਵ ਹੋ ਜਾਂਦਾ। ਹਾਂ, ਮੈਂ ਹੀ ਕਹਿ ਰਹੀ ਸੀਗੀ।
ਉਹ ਵੀ ਤੇ ਗੱਲਬਾਤ ਨਾਲ ਹੀ ਹੁੰਦਾ ਜੀ ਹੱਲ।
ਉਹ ਲਾਸਟ ਟਾਈਮ 'ਤੇ ਗੱਲਬਾਤ ਰਾਹੀਂ ਹੱਲ ਹੁੰਦਾ ਜੀ।
ਟੇਬਲ ਦੇ ਉੱਤੇ ਬੈਠ ਕੇ ਸੋਲਵ
ਹਾਂਜੀ, ਬਿਲਕੁਲ ਜੀ।
ਹਾਂਜੀ, ਟੇਬਲ 'ਤੇ ਬੈਠ ਕੇ
ਹੁੰਦੇ ਆ, ਹਨਾ।
ਹਾਂਜੀ।
ਮੁਲਕਾਂ ਦੇ ਜਿਹੜੇ ਵੱਡੇ ਵੱਡੇ
ਹਾਂਜੀ।
ਝਗੜੇ ਆ, ਉਹ ਵੀ ਤਾਂ ਟੇਬਲ 'ਤੇ ਹੁੰਦੇ ਆ।
ਪ੍ਰੈਜ਼ੀਡੈਂਟਸ ਨੇ, ਉਹ ਵੀ ਟੇਬਲ ਤੇ ਹੁੰਦੇ ਆ, ਤੇ
ਹਾਂਜੀ।
ਬਿਲਕੁਲ ਜੀ, ਹਾਂਜੀ।
ਘਰ ਦਾ ਕਿਉਂ ਨਹੀਂ ਹੋ ਸਕਦਾ, ਹਨਾ?
ਹਾਂਜੀ, ਇੱਕ ਗੱਲ ਇਹ ਮੈਮ।
ਬੜਾ ਵੱਡੀ ਗੱਲ। ਅੱਛਾ, ਬਹੁਤ ਸਾਰੇ ਕੇਸਾਂ 'ਚ ਭਾਜੀ ਮੈਂ ਇੱਦਾਂ ਦੇਖਿਆ ਹੈ ਕਿ ਜੇ ਕੋਈ ਮਨ ਮੁਟਾਵ ਚੱਲ ਰਿਹਾ ਮੀਆਂ ਬੀਵੀ ਦੇ ਵਿੱਚ, ਤੇ ਉਹ ਇੱਕ ਦੂਜੇ ਨਾਲ ਗੱਲ ਕਰਨੀ ਬੰਦ ਕਰ ਦੇਣਗੇ, ਹਨਾ, ਪਿੱਠ ਕਰ ਲੈਣਗੇ, ਇੱਕ ਦੂਜੇ ਤੋਂ ਮੂੰਹ ਮੋੜ ਲੈਣਗੇ, ਫਿਰ ਜਿਹੜੇ ਬੱਚਿਆਂ ਦੇ ਉੱਤੇ ਵੀ ਉਸਦਾ ਮਾੜਾ ਪ੍ਰਭਾਵ ਪੈਂਦਾ ਘਰ ਦੇ ਮਾਹੌਲ ਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਡਮ ਦੇਖੋ, ਅਕਲਮੰਦੀ ਤੇ ਇਸ ਗੱਲ ਦੇ ਵਿੱਚ ਆ ਵੀ ਇਸ ਯੁੱਗ ਦੇ ਵਿੱਚ ਅਨਪੜ੍ਹ ਤਾਂ ਕੋਈ ਵੀ ਹੈ ਨਹੀਂ।
ਹੂੰ।
ਸਾਰੇ ਮਾਂ ਬਾਪ ਜਾਂ ਸਾਰੇ ਜੋੜੇ ਜਿਹੜੇ ਆ ਉਹ ਪੜ੍ਹੇ ਲਿਖੇ ਹੀ ਆ। ਉਹ ਯੁੱਗ ਤਾਂ ਗਿਆ ਵੀ ਜਦੋਂ ਕੋਈ ਇੱਕ ਪੜ੍ਹਿਆ ਹੋਊਗਾ, ਇੱਕ ਅਨਪੜ੍ਹ ਹੋਊਗਾ।
ਹੂੰ।
ਮੈਂ ਤਾਂ ਇਹ ਸਮਝਦਾ ਵੀ ਜੇ ਕਿਸੇ ਦੇ ਵਿੱਚ ਕੋਈ ਕਿਸੇ ਤਰ੍ਹਾਂ ਰਿਸ਼ਤਿਆਂ ਦੇ ਵਿੱਚ ਕੋਈ ਖਟਾਸ ਆ ਜਾਂਦੀ ਆ, ਤਾਂ ਉਹਦਾ ਸਭ ਤੋਂ ਵਧੀਆ ਹੱਲ ਇਹੋ ਹੀ ਆ ਵੀ ਆਪਾਂ ਇੱਕ ਦੂਜੇ ਨਾਲੋਂ ਮੂੰਹ ਮੋੜਨ ਦੇ ਨਾਲੋਂ ਆਪਾਂ ਉਸ ਚੀਜ਼ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰੀਏ।
ਹੂੰ। ਹੂੰ। ਬਿਲਕੁਲ।
ਕਈ ਜੋੜੇ ਇਸ ਤਰ੍ਹਾਂ ਦੇ ਆ, 15-15, 20-20 ਸਾਲ ਕੱਢ ਲੈਂਦੇ ਆ, ਜਦੋਂ ਬੱਚੇ ਜਵਾਨ ਹੁੰਦੇ ਆ ਉਦੋਂ ਲੜਾਈ ਝਗੜਾ ਸ਼ੁਰੂ ਹੋ ਜਾਂਦਾ।
ਹੂੰ।
ਪਰ ਉਸ ਸਟੇਜ 'ਤੇ ਜਿਹੜਾ ਬੱਚਿਆਂ ਦੇ ਉੱਪਰ ਅਸਰ ਪੈਂਦਾ ਉਹ ਬਹੁਤ ਹੀ ਜ਼ਿਆਦਾ ਬੈਡ ਆ।
ਹੂੰ। ਹੂੰ।
ਬੱਚਿਆਂ ਨੇ ਵੀ ਅਗਾਂਹ ਮਤਲਬ ਉਹ ਬੱਚਿਆਂ ਦੀ ਲਾਈਫ ਵੀ ਉਹ ਹੁੰਦੀ ਆ ਵੀ ਬੱਚਿਆਂ ਵੀ ਦੀ ਮੈਰਿਜ ਦੀ ਉਮਰ ਵੀ ਹੋਣ ਵਾਲੀ ਹੁੰਦੀ, ਨੇੜੇ ਹੁੰਦੀ।
ਆਪਣੀ ਲਾਈਫ।
ਹੂੰ।
ਜਿਹੜਾ ਬੱਚਾ 20 ਸਾਲ ਦਾ ਹੋ ਗਿਆ, ਉਹਨੇ ਕੋਈ 24-25 ਸਾਲ ਦੀ ਏਜ 'ਚ ਮੈਰਿਜ ਕਰਨੀ ਆ।
ਹੂੰ। ਹੂੰ।
ਜੇ ਉਦੋਂ ਜਾ ਕੇ ਇੱਦਾਂ ਦੀ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹਦੇ ਲਈ ਆਪਾਂ ਨੂੰ ਇੱਕ ਦੂਜੇ ਨਾਲੋਂ ਮੂੰਹ ਮੋੜੀਏ, ਇਹਦੇ ਨਾਲੋਂ ਬੈਟਰ ਆ ਆਪਾਂ ਉਸ ਚੀਜ਼ ਦਾ ਕੋਈ ਹੱਲ ਲੱਭ ਲਈਏ ਬੈਠ ਕੇ ਗੱਲਬਾਤ।
ਹੂੰ।
ਫਿਰ ਉਹੀ ਗੱਲ ਆ ਜਾਂਦੀ ਹੈ ਜੀ, ਹਰ ਚੀਜ਼ ਦਾ ਹੱਲ ਗੱਲਬਾਤ ਆ।
ਹੂੰ।
ਸਿਰਫ ਆਪਣੇ ਮਨ ਦੇ ਵਿੱਚ ਜੇ ਕੋਈ ਈਗੋ ਆ ਤਾਂ ਉਹ ਛੱਡਣੀ ਪਊਗੀ ਸਾਨੂੰ, ਜਿੱਦ ਛੱਡਣੀ ਪਊਗੀ, ਮੈਂ ਸਹੀ ਹਾਂ ਤੂੰ ਗਲਤ ਆ, ਇਹ ਗੱਲਾਂ ਸਾਨੂੰ ਛੱਡ ਕੇ ਅਸੀਂ ਸਾਰਾ ਕੁਛ ਹੀ ਹੋ ਸਕਦਾ ਜੀ।
ਬਿਲਕੁਲ। ਹੂੰ। ਇਹ ਰਿਸ਼ਤਾ ਹੀ ਇਸ ਤਰ੍ਹਾਂ ਦਾ ਹੈ ਜਿਹਦੇ ਵਿੱਚ ਈਗੋ ਛੱਡਣੀ ਪਊ।
ਇਹ ਰਿਸ਼ਤਾ ਹੀ ਇਸ ਤਰ੍ਹਾਂ। ਬਾਕੀ ਮੈਡਮ ਜਿਹੜਾ ਇਹ ਹਸਬੈਂਡ ਵਾਈਫ ਦਾ ਰਿਸ਼ਤਾ, ਮੈਂ ਤਾਂ ਕਹਿੰਦਾ ਇਹਦੇ ਤੋਂ ਉੱਪਰ ਕੋਈ ਰਿਸ਼ਤਾ ਹੋ ਹੀ ਨਹੀਂ ਸਕਦਾ। ਇੱਕ ਅਨਨੋਨ ਪਰਸਨ ਜਿਹਨੂੰ ਜਾਣਿਆ ਹੀ ਨਹੀਂ ਹੁੰਦਾ। ਦੇਖੋ ਮੈਂ ਤਾਂ ਆਪਦੇ ਪਰਿਵਾਰ 'ਚ ਰਹਿ ਰਿਹਾ, ਇਹ ਦੂਜੇ ਘਰ 'ਚੋਂ ਆਈ, ਮੈਨੂੰ ਤਾਂ ਪਤਾ ਮੈਂ ਇੱਥੇ ਰਹਿਣਾ, ਇਹ ਸਾਰਾ ਕੁਛ ਛੱਡ ਛਡਾ ਕੇ ਆਈ ਆਪਦੇ ਭੈਣ ਭਰਾ, ਆਪਦੇ ਮਾਂ ਪਿਓ, ਆਪਦਾ ਘਰ।
ਹੂੰ।
ਅਤੇ ਇੱਕਦਮ ਆਪਾਂ ਉਹਨੂੰ ਕਹੀਏ ਵੀ ਆਉਂਦਾ ਹੀ ਇਹ ਸਾਡੀਆਂ ਸਾਰੀਆਂ ਜਿੰਨੀਆਂ ਚੀਜ਼ਾਂ ਉਹਨਾਂ ਨੂੰ ਅਡੋਪਟ ਕਰ ਲਵੇ, ਇੱਦਾਂ ਨਹੀਂ, ਹੌਲੀ ਹੌਲੀ ਹੀ ਸਾਰਾ ਕੁਛ ਪਤਾ ਲੱਗਦਾ, ਆਉਣ ਵਾਲੇ ਘਰ ਦਾ ਮਾਹੌਲ ਪਤਾ ਲੱਗਦਾ ਅਤੇ ਹੌਲੀ ਹੌਲੀ ਹੀ ਸਾਰੇ ਪਰਿਵਾਰ ਦੀਆਂ ਆਦਤਾਂ ਦਾ, ਬਾਕੀ ਮੈਂਬਰਾਂ ਦੀਆਂ ਆਦਤਾਂ ਦਾ ਪਤਾ ਲੱਗਦਾ।
ਹੂੰ। ਹੂੰ। ਦੂਸਰੇ ਦੇ ਘਰ ਦਾ ਮਾਹੌਲ, ਉਹਦੇ ਰਿਸ਼ਤੇਦਾਰ, ਹੈ ਨਾ। ਹੂੰ। ਹੂੰ।
ਟਾਈਮ ਤਾਂ ਲੱਗਦਾ ਇਸ ਚੀਜ਼ ਨੂੰ, ਪਰ ਮੈਂ ਕਹਿੰਦਾ ਬੜੀ ਪਰਮਾਤਮਾ ਦੀ ਕਿਰਪਾ ਸਾਡੇ ਵਿੱਚ 20 ਸਾਲ ਹੋ ਗਏ ਆ ਸਾਡੀ ਮੈਰਿਜ ਨੂੰ, 21ਵਾਂ ਸਾਲ ਸਟਾਰਟ ਹੋਇਆ, ਕਦੀ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਵੀ ਇਹਦੇ ਵੱਲੋਂ ਮੈਨੂੰ ਨਹੀਂ ਆਈ ਅਤੇ ਮੈਨੂੰ ਲੱਗਦਾ ਮੇਰੇ ਵੱਲੋਂ ਇਹਨੂੰ ਨਹੀਂ ਕਦੀ ਆਈ ਹੋਊਗੀ।
ਨਹੀਂ ਜੀ।
ਨਹੀਂ, ਇਹ ਮੈਂ ਉਹਨਾਂ ਨੂੰ ਪੁੱਛੂੰਗੀ।
ਹਾਂਜੀ, ਤੁਸੀਂ ਪੁੱਛ ਲਓ, ਤੁਸੀਂ ਪੁੱਛ ਲਓ।
ਹਾਂਜੀ।
ਹਾਂਜੀ।
ਨਹੀਂ ਜੀ, ਇਹ ਮੇਰੇ ਨਾਲੋਂ ਵੀ ਬਹੁਤ ਵਧੀਆ।
ਹਾਂ। ਹਾਂ।
ਅਜੇ ਮੈਨੂੰ ਤਾਂ ਜ਼ਿਆਦਾ ਗੁੱਸਾ ਆ ਜਾਂਦਾ ਹੋਊਗਾ ਤੇ ਇਹ ਤਾਂ ਨਹੀਂ।
ਹੂੰ। ਹੂੰ।
ਹਾਂਜੀ, ਹਾਂ, ਬਹੁਤ ਨਾਈਸ।
ਬਹੁਤ ਚੰਗੀ ਗੱਲ ਆ। ਤੁਹਾਡੀਆਂ ਦੋ ਪਿਆਰੀਆਂ ਬੱਚੀਆਂ ਨੇ, ਹਨਾ, ਬੇਟੀਆਂ ਨੇ।
ਹਾਂਜੀ, ਬਿਲਕੁਲ ਜੀ।
ਹਾਂਜੀ।
ਮੈਂ ਇੱਕ ਕੁਐਸਚਨ ਤੁਹਾਨੂੰ ਹੁਣ ਇਹ ਪੁੱਛੂੰਗੀ, ਅਸੀਂ ਇਸ ਹੱਕ 'ਚ ਹਾਂ ਕਿ ਬੱਚੀਆਂ ਹੋਣੀਆਂ ਚਾਹੀਦੀਆਂ, ਬੇਟੀਆਂ ਹੋਣੀਆਂ ਚਾਹੀਦੀਆਂ। ਇੱਕ ਪਾਸੇ ਸਮਾਜ ਇਸ ਗੱਲ ਦਾ ਝੰਡਾ ਤਾਂ ਚੁੱਕਦਾ ਆ,
ਹਾਂਜੀ। ਹਾਂਜੀ।
ਹਾਂਜੀ।
ਪਰ ਦੂਜੇ ਪਾਸੇ ਲੋਕਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਪੁੱਤਰ ਵਾਲੀ ਮਾਨਸਿਕਤਾ ਫਸੀ ਹੋਈ ਆ, ਹਨਾ, ਸਾਡੀ ਸੁਸਾਇਟੀ ਦਾ ਹਿੱਸਾ ਆ।
ਹਾਂਜੀ। ਹਾਂਜੀ।
ਤੁਹਾਡੇ ਦੋ ਬੇਟੀਆਂ ਸੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਇਸ ਤਰ੍ਹਾਂ ਦੀ ਕਿਤੋਂ ਸੁਣਨ ਮਿਲਣ ਨੂੰ?
ਮੈਡਮ ਪਰਿਵਾਰ ਵੱਲੋਂ ਕੋਈ ਸਮੱਸਿਆ ਨਹੀਂ, ਕਿਉਂਕਿ ਪਰਿਵਾਰ ਨਾ ਇਹਦਾ ਪਰਿਵਾਰ ਅਤੇ ਨਾ ਮੇਰਾ ਪਰਿਵਾਰ, ਕਦੀ ਕਿਸੇ ਵੱਲੋਂ ਕੋਈ ਸੁਣਨ ਨੂੰ ਕੋਈ ਸਮੱਸਿਆ ਨਹੀਂ ਆਈ, ਕਿਉਂਕਿ ਪਰਿਵਾਰ ਸਾਡਾ ਜਿਹੜਾ ਸ਼ੁਰੂ ਤੋਂ ਹੀ ਇਸ ਹੱਕ ਦੇ ਵਿੱਚ ਸੀ ਵੀ ਪੁੱਤਰ ਅਤੇ ਧੀ 'ਚ ਕੋਈ ਫਰਕ ਨਹੀਂ।
ਹੂੰ। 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 ਬਿਲਕੁਲ।
ਸਾਡੇ ਜਿਹੜੇ ਦਾਦਾ ਜੀ ਸੀ ਕਾਮਰੇਡ ਪ੍ਰੀਤਮ ਸਿੰਘ ਜੀ, ਉਹ ਵੀ ਇਸੇ ਕੰਮ ਲਈ ਲੋਕਾਂ ਦੀ ਖਾਤਰ ਹੀ ਸਮਾਜ ਦੇ ਵਿੱਚ ਫਿਰ ਵਿਚਰਦੇ ਰਹੇ।
ਹੂੰ। ਹੂੰ।
ਫਾਦਰ ਸਾਹਿਬ ਵੀ ਸਾਡੇ ਜਿਹੜੇ ਉਹ ਵੀ ਸਮਾਜ 'ਚ ਵਿਚਰਦੇ, ਲੋਕਾਂ ਦੇ ਲੜਾਈ ਝਗੜੇ ਵੀ ਹੱਲ ਕਰਾਉਂਦੇ ਰਹੇ, ਪੰਚਾਇਤਾਂ 'ਚ ਵੀ ਆਉਂਦੇ ਜਾਂਦੇ ਆ, ਬੈਠਦੇ ਆ।
ਹੂੰ।
ਅਤੇ ਮਤਲਬ ਇੱਦਾਂ ਦੀ ਸਾਨੂੰ ਕਦੀ ਕੋਈ ਸਮੱਸਿਆ ਆਈ ਨਹੀਂ, ਨਾ ਇੱਦਾਂ ਦੀ ਵਿਚਾਰਧਾਰਾ ਦਾ ਕੋਈ ਮਾਲਕ ਹੀ ਸੀ ਸਾਡੇ ਪਰਿਵਾਰਾਂ ਦੇ ਵਿੱਚ ਵੀ ਜੇ ਪੁੱਤਰ ਨਹੀਂ ਆਇਆ ਧੀ ਆ ਗਈ ਆ, ਸਭ ਨੂੰ ਖਿੜੇ ਮੱਥੇ ਹੀ ਅਸੈਪਟ ਕੀਤਾ।
ਹੂੰ।
ਐਕਚੁਅਲੀ ਪਤਾ ਕੀ ਹੈ ਮੈਮ, ਜਦੋਂ ਆਪਣੇ ਘਰ ਦੇ ਆਪਾਂ ਨੂੰ ਕਹਿੰਦੇ ਆ ਨਾ ਵੀ ਆਪਾਂ ਨੂੰ ਬੇਟੀਆਂ ਨਹੀਂ ਬੇਟਾ ਚਾਹੀਦਾ, ਉਦੋਂ ਆਪਾਂ ਨੂੰ ਬਾਹਰਲੇ ਵੀ ਕਹਿੰਦੇ ਆ।
ਹੂੰ।
ਸਾਡੇ ਘਰ ਵਿੱਚ ਹੀ ਨਹੀਂ ਕੋਈ ਕਹਿੰਦਾ।
ਹੂੰ।
ਜਦੋਂ ਸਾਡੇ ਘਰ ਵਿੱਚ ਨਹੀਂ ਸੀ ਕੋਈ ਕਹਿੰਦਾ, ਬਾਹਰਲੇ ਦੀ ਕਿਸੇ ਦੀ ਹਿੰਮਤ ਹੀ ਨਹੀਂ ਸੀ ਕਹਿ ਦੇਣ ਸਾਨੂੰ।
ਤੇ ਬਾਹਰਲਿਆਂ ਨੇ ਕੀ ਕਹਿਣਾ? ਹੂੰ। ਅੱਛਾ, ਇਹ ਗੱਲ ਚੱਲ ਰਹੀ ਹੈ 2004-5 ਦੇ ਦਰਮਿਆਨ ਜਦੋਂ ਤੁਹਾਡੀ ਮੈਰਿਜ ਹੋਈ।
ਹਾਂਜੀ।
ਹਾਂਜੀ।
ਅੱਜ ਅਸੀਂ 2025 'ਚ ਹਾਂ।
ਹਾਂਜੀ।
ਅੱਜ ਵੀ ਲੋਕ ਜਿਹੜੇ ਨੇ, ਬਹੁਤ ਸਾਰੇ ਲੋਕ ਨੇ ਪੁੱਤਰ ਦੀ ਆਸ ਰੱਖ ਕੇ ਬੈਠੇ ਨੇ ਸਾਡੇ ਘਰਾਂ 'ਚ, ਜਿਹਨਾਂ ਦੋ ਬੇਟੀਆਂ ਹੋ ਜਾਂਦੀਆਂ, ਤਿੰਨ ਬੇਟੀਆਂ ਹੋ ਜਾਂਦੀਆਂ, ਵੀ ਨਹੀਂ ਬੇਟਾ ਹੋਵੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਡਮ ਦੇਖੋ, ਬੱਚੇ ਤੇ ਦੋਨੇ ਤਰ੍ਹਾਂ ਦੇ ਹੀ ਚਾਹੀਦੇ ਆ ਆਪਾਂ ਨੂੰ, ਧੀ ਵੀ ਤੇ ਪੁੱਤ ਵੀ, ਲੋੜ ਤੇ ਦੋਵਾਂ ਦੀ ਆ, ਕਿਉਂਕਿ ਜਿਹੜਾ ਇੱਕ ਕੁਦਰਤ ਦਾ ਜਿਹੜਾ ਵਰਤਾਰਾ ਉਹ ਤਾਂ ਹੀ ਸਹੀ ਤਰੀਕੇ ਨਾਲ ਚੱਲ ਸਕਦਾ ਜੇ ਓਨੀ ਗਿਣਤੀ 'ਚ ਹੀ ਮੇਲ ਹੋਣ ਤੇ ਓਨੀ ਗਿਣਤੀ 'ਚ ਹੀ ਕੁੜੀਆਂ ਹੋਣ।
ਮੁੰਡੇ ਹੋਣ ਤੇ ਓਨੀ ਕੁੜੀਆਂ ਹੋਣ, ਬਿਲਕੁਲ।
ਠੀਕ ਹੈ ਨਾ ਜੀ, ਇੱਕ ਇੱਕ ਦੀ ਰੇਸ਼ੋ ਵੱਧ ਜਾਂਦੀ ਤੇ ਘੱਟ ਜਾਂਦੀ ਆ ਤੇ ਸਾਰਾ ਕੁਝ ਜਿਹੜਾ ਉਹ ਬੈਲੈਂਸ ਵਿਗੜ ਜਾਂਦਾ।
ਬਿਲਕੁਲ।
ਤੇ ਪਰ ਮੈਂ ਤੇ ਇਹ ਕਹਿੰਦਾ ਵੀ ਹਰ ਚੀਜ਼ ਨੂੰ ਖਿੜੇ ਮੱਥੇ ਸਵੀਕਾਰ ਕਰਨਾ ਚਾਹੀਦਾ। ਰੱਬ ਦੀ ਦਾਤ ਆ, ਧੀਆਂ ਵੀ ਤੇ ਪੁੱਤ ਵੀ। ਇਸ ਯੁੱਗ ਦੇ ਵਿੱਚ ਧੀਆਂ ਜਿਹੜੀਆਂ ਵਾ ਪੁੱਤਾਂ ਨੂੰ ਪਿੱਛੇ ਛੱਡ ਗਈਆਂ। ਜੋ ਕੰਮ ਧੀਆਂ ਕਰ ਰਹੀਆਂ, ਪੁੱਤ ਉੱਥੋਂ ਤੱਕ ਪਹੁੰਚ ਹੀ ਨਹੀਂ ਰਹੇ ਲੋਕਾਂ ਦੇ, ਜੋ ਅਸਲੀਅਤ ਆ। ਜੇ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਜਿੰਨਾ ਲੜਕੀਆਂ ਮੱਲਾਂ ਮਾਰ ਰਹੀਆਂ ਐਜੂਕੇਸ਼ਨ ਦੇ ਵਿੱਚ, ਜਾਂ ਕੋਈ ਵੀ ਫੀਲਡ ਆ, ਈਵਨ ਪੁਲਿਸ ਆ, IAS ਆ, ਜਾਂ ਐਨੀ ਕੋਈ ਵੀ ਤੁਸੀਂ ਖੇਤਰ ਲਾ ਲਓ, ਕਿਸੇ ਵੀ ਫੀਲਡ ਦੇ ਵਿੱਚ ਲਾ ਲਓ, ਲੜਕੀਆਂ ਅੱਗੇ ਹੀ ਜਾ ਰਹੀਆਂ।
ਕਿਸੇ ਵੀ ਫੀਲਡ ਵਿੱਚ ਬੇਟੀਆਂ ਅੱਗੇ ਜਾ ਰਹੀਆਂ।
ਹੂੰ
ਕੋਈ ਰਿਜ਼ਲਟ ਤੁਸੀਂ ਦੇਖ ਲਓ, ਹਮੇਸ਼ਾ ਟੋਪਰ ਤੁਹਾਨੂੰ ਲੜਕੀਆਂ ਹੀ ਮਿਲਦੀਆਂ।
ਹੂੰ
ਇਸ ਕਰਕੇ ਲੜਕੀਆਂ ਕਿਸੇ ਵੀ ਪੱਖੋਂ ਲੜਕਿਆਂ ਨਾਲੋਂ ਘੱਟ ਨਹੀਂ ਆ।
ਹੂੰ
ਪਰ ਹਾਂ, ਸਮਾਜ ਦੇ ਵਿੱਚ ਇੱਕ ਬੈਲੈਂਸ ਬਣਾਉਣ ਵਾਸਤੇ ਦੋਵਾਂ ਦੀ ਜਿਹੜੀ ਜ਼ਰੂਰਤ ਆ ਸਾਨੂੰ ਹੋਣੀ
ਹੂੰ ਹੋਣੀ ਚਾਹੀਦੀ।
ਇੱਕ ਗੱਲ ਹੈ ਮੈਮ, ਮਤਲਬ ਹੁਣ ਲੋਕਾਂ ਦੇ ਮੂੰਹ ਆਪਾਂ ਇਹ ਗੱਲ ਸੁਣਦੇ ਆ,
ਚਾਹੀਦੀ।
ਹੂੰ ਹੂੰ
ਚੰਗਾ ਵਾ ਤੁਹਾਡੇ ਬੇਟੀਆਂ ਵਾ, ਤੁਸੀਂ ਲੱਕੀ ਹੋ। ਮੁੰਡਿਆਂ ਨੂੰ ਸਾਨੂੰ ਬਹੁਤ ਕੁਝ ਕਹਿਣਾ ਪੈਂਦਾ, ਮੁੰਡੇ ਨਹੀਂ ਸੁਧਰਦੇ, ਮੁੰਡੇ ਪੜ੍ਹਦੇ ਨਹੀਂ, ਮੁੰਡੇ ਆਹ ਨਹੀਂ ਕਰਦੇ, ਮੁੰਡੇ ਆਖੇ ਨਹੀਂ ਲੱਗਦੇ।
ਹੂੰ
ਤੇ ਉਹ ਮਤਲਬ ਹੁਣ ਸਾਨੂੰ ਵਾਕਈ, ਅਸੀਂ ਤਾਂ ਚਲੋ ਪਰਮਾਤਮਾ ਦੀ ਦਾਤ ਨੂੰ ਪਹਿਲਾਂ ਹੀ ਐਕਸੈਪਟ ਕੀਤਾ ਹੈ, ਤੇ ਹੁਣ ਜਦੋਂ ਇੱਦਾਂ ਕੋਈ ਕਹਿੰਦਾ ਫਿਰ ਬਹੁਤ ਵਧੀਆ ਲੱਗਦਾ ਕਿ ਤੁਹਾਡੀਆਂ ਬੱਚੀਆਂ ਬਹੁਤ ਵਧੀਆ ਵਾ, ਸਾਨੂੰ ਸਾਡੇ ਬੇਟੇ ਆ ਉਹ ਆਖੇ ਨਹੀਂ ਲੱਗਦੇ, ਫਿਰ ਉਹ ਤਾਂ ਬਹੁਤ ਵਧੀਆ ਮਹਿਸੂਸ ਹੁੰਦਾ ਕਿ ਚਲੋ ਪਰਮਾਤਮਾ ਨੇ ਕੁਝ ਸੋਚ ਸਮਝ ਕੇ ਹੀ ਦਿੱਤਾ ਹੋਵੇਗਾ।
ਹੂੰ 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 ਜੀ, ਬਿਲਕੁਲ ਸਰ, ਪ੍ਰੋਗਰਾਮ ਦੇ ਵਿੱਚ ਮੈਂ ਹੁਣ ਤੁਹਾਨੂੰ ਅਖੀਰਲਾ ਸਵਾਲ ਪੁੱਛਣ ਵਾਲੀ ਹਾਂ। ਅੱਜ ਕੱਲ੍ਹ ਦੀਆਂ ਜਿਹੜੀਆਂ ਮੈਰਿਜਸ ਹੁੰਦੀਆਂ ਨੇ, ਜੋੜਿਆਂ ਦੇ ਬਹੁਤ ਜਲਦ ਤਲਾਕ ਹੋ ਜਾਂਦੇ ਨੇ, ਬਹੁਤ ਛੇਤੀ ਜਿਹੜੇ ਬੱਚੇ ਨੇ ਡਿਸੀਜਨ ਜਿਹੜਾ ਲੈ ਲੈਂਦੇ ਨੇ ਕਿ ਡਿਵੋਰਸ ਹੀ ਸਾਡਾ ਸੋਲਿਊਸ਼ਨ ਆ, ਔਰ ਬਹੁਤ ਸਾਰੇ ਡਿਵੋਰਸ ਤੇ ਵਿਆਹ ਤੋਂ 6 ਮਹੀਨੇ ਦੇ ਦਰਮਿਆਨ ਵੀ ਸੁਣਨ ਨੂੰ, ਵੇਖਣ ਨੂੰ ਮਿਲਦੇ ਨੇ।
ਕਿ ਪਿੱਛੇ ਹੋ ਕੇ ਜ਼ਿਆਦਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਨਵੀਆਂ ਜੋੜੀਆਂ ਨੂੰ ਕਿ ਜ਼ਿੰਦਗੀ ਕੀ ਚੀਜ਼ ਆ?
ਮੈਡਮ ਦੇਖੋ, ਜ਼ਿੰਦਗੀ 'ਤੇ ਜੇ ਤੁਸੀਂ ਹੱਸ ਖੇਡ ਕੇ ਜੀ ਲਓਗੇ ਤਾਂ ਉਹਦੇ ਨਾਲ ਦੀ ਕੋਈ ਹੈ ਨਹੀਂ, ਹੋਰ ਕੋਈ ਵੀ ਚੀਜ਼ ਹੈ ਨਹੀਂ ਦੁਨੀਆ ਦੇ ਉੱਪਰ।
ਹੂੰ
ਮੇਰੀ ਤਾਂ ਇਹੋ ਅਪੀਲ ਆ ਨਵੇਂ ਜੋੜਿਆਂ ਨੂੰ ਵੀ ਇਹ ਕੋਈ ਵੀ ਕੰਮ ਸਟੈਪ ਚੁੱਕਣਾ ਉਹਨਾਂ ਨੂੰ ਸੋਚ ਸਮਝ ਕੇ ਕਰੋ।
ਹੂੰ
ਪਹਿਲਾਂ ਤਾਂ ਕੋਈ ਤੁਹਾਡੇ ਵਿੱਚ ਪ੍ਰੋਬਲਮ ਆਉਂਦੀ ਆ ਨਾ, ਤਾਂ ਤੁਸੀਂ ਦੋਵੇਂ ਜੀਅ ਹੀ ਬੈਠ ਕੇ ਉਹਦਾ ਹੱਲ ਕਰ ਸਕਦੇ ਆ। ਕਿਸੇ ਵੀ ਥਰਡ ਪਰਸਨ ਦੀ ਤੁਹਾਨੂੰ ਲੋੜ ਨਹੀਂ ਗੀ ਵੀ ਜਿਹਨੂੰ ਤੁਸੀਂ ਉਹਦੇ ਵਿੱਚ ਬਿਠਾਉਣਾ ਚਾਹੋਗੇ।
ਹੂੰ
ਮੀਆਂ ਬੀਵੀ ਆਪਦੇ ਝਗੜੇ ਦਾ ਹੱਲ ਆਪ ਹੀ ਲੱਭ ਸਕਦੇ ਆ।
ਜੀ।
ਦੁਨੀਆ 'ਤੇ ਕੋਈ ਐਸਾ ਝਗੜਾ ਨਹੀਂ ਹੁੰਦਾ ਜਿਹਦਾ ਹੱਲ ਨਹੀਂ ਲੱਭਿਆ ਜਾ ਸਕਦਾ।
ਹੂੰ
ਤਲਾਕ ਤਾਂ ਬਿਲਕੁਲ ਬਹੁਤ ਵਰਸਟ ਕੰਡੀਸ਼ਨ ਦੇ ਵਿੱਚ ਹੀ ਬੰਦੇ ਨੂੰ ਸੋਚਣਾ ਚਾਹੀਦਾ, ਨਹੀਂ ਤਾਂ ਮੈਂ ਕਹਿੰਦਾ ਇਹ ਤਾਂ ਬੜੀਆਂ ਔਖੇ ਫੈਸਲੇ ਆ ਜਿਹੜੇ ਤਲਾਕ ਵਰਗੇ ਆ।
ਹੂੰ ਹੂੰ
ਹਮੇਸ਼ਾ ਚੰਗੀ ਸੋਚ ਰੱਖੋ ਅਤੇ ਹਮੇਸ਼ਾ ਜਿਹੜਾ ਵਾ ਉਹ ਪੋਜ਼ੀਟਿਵ ਸੋਚੋ ਹਰ ਗੱਲ ਨੂੰ ਇੱਕ ਦੂਜੇ ਦੀਆਂ।
ਹੂੰ
ਮੈਂ ਕਹਿੰਦਾ ਜੇ ਤੁਹਾਡਾ ਰਿਸ਼ਤਾ 'ਚ ਤੁਸੀਂ ਸੁਹੱਪਣ ਲਿਆਉਣ ਨੂੰ ਤੁਹਾਨੂੰ ਕੁਛ ਗੱਲਾਂ ਛੱਡਣੀਆਂ ਵੀ ਪੈਣ ਤਾਂ ਉਹ ਛੱਡ ਦੇਣੀਆਂ ਚਾਹੀਦੀਆਂ।
ਹੂੰ ਹੂੰ
ਜੇ ਤੁਹਾਡੇ 'ਚ ਕੋਈ ਬੁਰੀ ਆਦਤ ਆ ਤਾਂ ਕੋਸ਼ਿਸ਼ ਕਰੋ ਉਹਨੂੰ ਤਿਆਗੋ ਅਤੇ ਦੂਸਰੇ ਦੀਆਂ ਬੁਰਾਈਆਂ ਨਾ ਗਿਣੋ।
ਤੇ ਆਪਣੇ ਆਪ ਹੀ ਤੁਹਾਡਾ ਜਿਹੜਾ ਰਿਸ਼ਤਾ ਵਾ ਉਹ ਠੀਕ ਹੋ ਜਾਊਗਾ।
ਬਿਲਕੁਲ ਜੀ। ਸੋ ਜੋੜੀਆਂ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਅੱਜ ਤੁਸੀਂ ਵੇਖਿਆ ਕਿ ਦੋ ਅਧਿਆਪਕਾਂ ਦੀ ਜੋੜੀ ਜਿਹੜੀ ਹੈ ਉਹ ਕਿਵੇਂ ਦੱਸਦੀ ਹੈ ਕਿ ਜ਼ਿੰਦਗੀ ਕਿਵੇਂ ਜੀ ਜਾ ਸਕਦੀ ਹੈ। ਇਸ ਜੋੜੀ ਨੇ ਇੱਕ ਗੱਲ ਸੱਚ ਸਾਬਤ ਕੀਤੀ ਹੈ ਕਿ ਜੋ ਲੋਕ ਕਹਿੰਦੇ ਨੇ ਕਿ ਇੱਕ ਹੀ ਮਹਿਕਮੇ ਦੇ ਵਿੱਚ ਜਾਂ ਇੱਕ ਵੀ ਸੰਸਥਾ ਦੇ ਵਿੱਚ ਪਤੀ ਪਤਨੀ ਕੰਮ ਕਰਦੇ ਨਹੀਂ ਹੋਣੇ ਚਾਹੀਦੇ, ਪਰ ਇਹਨਾਂ ਨੇ ਦੱਸਿਆ ਕਿ ਜੇਕਰ ਇਹਦੇ ਵਿੱਚ ਵੀ ਅਸੀਂ ਕੋਈ ਪੋਜ਼ੀਟਿਵ ਚੀਜ਼ ਕੱਢਣਾ ਚਾਹੀਏ ਤੇ ਅਸੀਂ ਕੱਢ ਸਕਦੇ ਹਾਂ। ਸੋ ਜਿਵੇਂ ਅਸੀਂ ਘਰ ਦੇ ਵਿੱਚ ਦੋਵੇਂ ਜੀ ਰਲ ਕੇ ਆਪਣੇ ਬੱਚਿਆਂ ਦੀ ਪਾਲਣ ਪੋਸ਼ਣ ਕਰਦੇ ਹਾਂ, ਉਵੇਂ ਹੀ ਅਸੀਂ ਆਪਣੇ ਮਹਿਕਮੇ ਦੇ ਬੱਚਿਆਂ ਨੂੰ ਜਾਂ ਵਿਦਿਆਰਥੀਆਂ ਨੂੰ ਵੀ ਆਪਣੇ ਘਰ ਦੇ ਬੱਚੇ ਸਮਝ ਕੇ ਹੀ ਪਾਲਦੇ ਹਾਂ। ਸੋ ਇਸ ਜੋੜੀ ਦੀ ਇਹੀ ਖਾਸੀਅਤ ਸੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੁਣ ਮੈਨੂੰ ਦਿਓ ਇਜਾਜ਼ਤ। ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 ਤੇ ਕਲਿੱਕ ਕਰੋ ਬੈਲ ਆਈਕਨ ਤੇ।